ਆ ਬੈਠਾ, ਚੱਲ ਚਾਚਾ ਇਸ ਨੂੰ ਪੁੱਛਦੇ ਆ। ਕਿਉਂ ਚਾਚਾ, ਕਿਵੇਂ ਆ?
ਠੀਕ ਹੈ, ਵਧੀਆ।
ਅੰਬਰ ਕਿੱਥੇ ਆ?
ਅੰਦਰ ਤਾਂ ਅੰਦਰ ਹੈ ਬਾਈ।
ਅੱਛਾ, ਚੱਲ ਠੀਕ ਆ। ਅੰਬਰਤ ਓਏ, ਓਏ ਅੰਬਰਤ।
ਕਿਹੜਾ ਬਾਈ?
ਕਿਉਂ ਪੁੱਤੂ, ਕਿਵੇਂ ਆ?
ਵਧੀਆ ਬਾਈ ਜੀਵਨ, ਤੂੰ ਦੱਸ।
ਵਧੀਆ ਅੰਬਰਤ।
ਅੰਦਰ ਹੀ ਹੋਊ ਬਾਈ।
ਕੀ ਕਰਦਾ?
ਬਸ ਤੈਨੂੰ ਪਤਾ ਹੀ ਹੈ, ਵੀਹ ਪੱਚੀ ਕਿੱਲੇ ਠੇਕੇ ਤੇ ਲੈ ਰੱਖੇ ਨੇ।
ਅੱਛਾ।
ਆਪ ਪਹਿਲੀ ਸਾਈ ਫੜਾ ਦਿੰਦਾ, ਨਾਲੇ ਕਰਜ਼ੇ ਥੱਲੇ ਲਿਆ ਤੇ ਵਧੀਆ ਪਿੰਡ ਨਜ਼ਾਰੇ ਲੈਂਦੇ ਤੇ ਕੋ- ਪਿੰਡ ਜਗ੍ਹਾ ਤੀ ਆ ਉਰੇ ਮਣਾ ਚਿੰਤਾ।
ਉਹ ਚੱਲ ਆਏ ਦਾ ਕੰਮ ਵੀ ਕਰਦਾ ਉਹ ਹੈ, ਕਿੱਥੇ ਆ?
ਅੰਦਰੇ ਪਿਆ ਹੋਊਗਾ ਯਾਰ, ਕਿਹੜਾ ਕੰਮ ਕਰਦਾ ਮੈਨੂੰ ਤਾਂ ਪਾ ਰੱਖਿਆ ਉਹਨੇ ਸਾਰਾ ਕੰਮ ਉਹੀ ਬੁੱਧੂ ਕਰੂ ਬੁੱਧੂ ਕਰੂ, ਆਪ ਅੰਦਰ ਪਿਆ ਰਹਿੰਦਾ।
ਉਹ ਚੱਲ ਉਸੇ ਨੂੰ ਮਿਲਣਾ ਮੈਂ ਤਾਂ। ਓਏ ਅੰਬਰਤ, ਕਿਉਂ ਕਿਵੇਂ ਆ?
ਵਧੀਆ।
ਆਏ ਪਿਆ ਓਏ?
ਕੁਛ ਨਹੀਂ ਯਾਰ, ਰਾਤ ਠੰਡ ਜੀ ਲੱਗੀ।
ਕੰਮ ਦਾ ਬਹੁਤ ਜ਼ੋਰ ਰਹਿੰਦਾ ਤੇਰੇ ਤੇ।
ਕੰਮ ਦਾ ਵੀ ਹੈ ਯਾਰ ਕੁਛ, ਰਾਤ ਮੀਂਹ ਵਾਲਾ ਮੌਸਮ ਜਾਂਦੀ ਯਾਰ।
ਨਾ ਠੀਕ ਹੈ, ਹੁਣ ਕੀ ਕਰ ਰਹੇ ਆ?
ਹੋਰ ਕੁਛ ਨਹੀਂ, ਵਿਹਲਾ ਯਾਰ ਮੈਂ ਇਹਨਾਂ ਕੀ ਕਰਨਾ।
ਚੱਲੀਏ ਵੇ, ਠੰਡਾ ਹੈ।
ਨਾ ਯਾਰ, ਕਾਹਨੂੰ।
ਓਏ ਆ ਜਾ, ਬਣਾ ਲੈਣੇ ਆ ਮੂੰਹ ਬਣਾਉਣਾ। ਕੁਛ ਨਹੀਂ ਹੁੰਦਾ ਉਹਦਾ, ਕੁਛ ਨਹੀਂ, ਉਹਦਾ ਕਹਿੰਦਾ ਬਿਮਾਰ ਹੈ ਅੰਦਰ ਪਿਆ।
ਮੂਡ ਕੀ ਉਹ ਯਾਰ, ਸਾਡੇ ਨਾਲ ਨਾ ਲੜੇ ਯਾਰ, ਪਹਿਲੀ ਤੱਤਾ ਹੋਇਆ ਫਿਰਦਾ, ਪਹਿਲੀ ਤੱਤਾ ਹੋਇਆ ਫਿਰਦਾ ਹੈ।
ਨਾ ਕੁਛ ਨਹੀਂ ਕਹਿੰਦਾ, ਚੱਲੀਏ।
ਚੱਲ।
ਚਲੋ ਪਾ ਕੱਪੜੇ ਕੁੱਪੜੇ।
ਬਹਾਨਾ ਬਹੂਨਾ ਲਾ ਦਾਂਗੇ ਕੋਈ।
ਲਾ ਬਹਾਨਾ ਲਾ, ਚੱਲ।
ਚੱਲ ਆ ਜਾ।
ਓਏ ਪ੍ਰਤਾਪ, ਓਏ ਲੋਹੜੀ ਤੇ ਕਹਿਣਾ ਸੀ ਤੜਕੇ।
ਹਾਂ। ਪਹੁੰਚਾਂਗੇ ਜ਼ਰੂਰ,
ਓਏ ਇਹ ਤਾਂ ਆਹੀ ਕੁਛ ਭਾਲਦੇ ਨੇ, ਇਹ ਤਾਂ ਆਹੀ ਕੁਛ ਭਾਲਦੇ
ਜ਼ਰੂਰ ਪਹੁੰਚੋ ਜਗ੍ਹਾ।
ਨਾ ਜ਼ਰੂਰ ਪਹੁੰਚਾਂਗੇ।
ਨੇ।
ਹਾਂ
ਜਿਹੜੇ ਫਲਾਣੇ ਨੂੰ ਮੁੰਡਾ ਸਾਲਾ ਬੁੱਧੂ ਟੱਕਰਦਾ, ਇਹਨੂੰ ਲੈ ਜਾ।
ਕਦੋਂ ਆ ਆਥਣੇ ਪ੍ਰੋਗਰਾਮ ਹੈਗਾ?
ਹਾਂ, ਖਾਣ ਪੀਣ ਦਾ ਫੁੱਲ ਪ੍ਰੋਗਰਾਮ
ਪੂਰਾ।
ਬਸ ਜ਼ਰੂਰ ਆਵਾਂਗੇ ਬਾਈ, ਜ਼ਰੂਰ
ਆ, ਜ਼ਰੂਰ ਪਹੁੰਚਣਾ।
ਬਸ ਠੀਕ।
ਹਾਂ,
ਆਵਾਂਗੇ।
ਇਹ ਖਾਣ ਪੀਣੇ
ਪਹੁੰਚਾਂਗੇ।
ਓਏ
ਭਾਲਦਾ, ਹੋਰ ਕੀ ਭਾਲਦਾ ਇਹ?
ਫੁੱਲ ਪ੍ਰੋਗਰਾਮ ਆ,
ਉਹੀ ਨਹੀਂ ਮਾਰਦੇ ਹੁੰਦੇ।
ਕੰਮ ਵੀ ਕਰ ਲਿਆ ਕਰ।
ਪ੍ਰੋਗਰਾਮ ਫੁੱਲ ਆ ਆਪਣੇ ਕਣੀ।
ਉਹ ਕਰ ਲਾਂਗੇ।
ਓਏ ਚੱਲ ਤੂੰ ਤਾਂ ਲਿਆ।
ਕੀ ਕਰ ਲੇਗਾ? ਘਰੇ ਹੀ ਪਾਉਣਾ ਪਿਆ ਹਜੇ।
ਚੰਗਾ ਬਾਈ, ਜ਼ਰੂਰ ਪਹੁੰਚੋ।
ਚੱਲ ਬਾਈ, ਜ਼ਰੂਰ ਆਵਾਂਗੇ ਤੁਸੀਂ ਬਾਰੇ।
ਠੀਕ ਹੈ ਬਾਈ, ਜ਼ਰੂਰ ਜ਼ਰੂਰ।
ਹਾਂ, ਮੈਂ ਘਰੇ ਵੀ ਕਹਿ ਜਾਣਾ।
ਇਹਦਾ ਰੱਬ ਆਈ ਸੁਣਦਾ। ਤੁਹਾਡੇ ਕੀ ਝੰਡਾ ਕੇ ਜੰਮੇ ਹੋਏ ਨੇ ਓਏ, ਬਹੁਤ ਟੱਪਦੇ ਨੇ।
ਪਤਾ ਨਹੀਂ ਯਾਰ ਭੈਣ, ਮੇਰੇ ਤੇ ਤਾਂ ਬਾਹਲਾ ਲੱਗਦਾ ਯਾਰ, ਛੋਟਾ ਜਿਹੜਾ ਵੱਡਾ। ਹੋਰ ਮੇਰੇ ਤਾਂ ਪਿਓ ਵੀ ਗਾਲਾਂ ਦਿੰਦਾ, ਉਹ ਉਸੇ ਦੀ ਕਰਦਾ, ਮੇਰੇ ਨੂੰ ਨਹੀਂ ਜਮੀ ਉਹ ਕਰਦਾ।
ਚੱਲ ਚੱਲ ਤੂੰ ਬੈਠ ਜਾ।
ਹੋਰ ਹੁਣ ਤਾਂ ਸਾਰੇ ਐ ਨਹੀਂ ਸਮਝਦੇ ਵੀ ਮੁੰਡਾ ਹੈ ਸਾਡਾ।
ਇਹਦਾ ਹੀ ਟੱਪੀ ਜਾਂਦੇ ਨੇ।
ਹੋਰ ਚੱਲ ਯਾਰ, ਕਿੱਥੇ ਕਿੱਧਰ ਜਾਏਗਾ ਹੁਣ?
ਹੈ ਕਰਦੇ ਹੀਲਾ ਕੋਈ ਹੈ, ਪੈਸੇ ਟੱਕਰ ਦਾ ਕਰਦੇ ਆ ਪਹਿਲਾਂ।
ਕਿੱਥੇ ਜਾਏਗਾ? ਪੈਸੇ ਵੀ ਨਹੀਂ ਹੈਗੇ ਓਏ।
ਪੈਸੇ ਮੇਰੇ ਲਈ ਠੰਡਾ ਮੈਂ
ਤਾਂ ਮੈਨੂੰ ਦੱਸਣਾ ਸੀ, ਫਿਰ ਉਸ ਹਿਸਾਬ ਨਾਲ ਜੁਗਾੜ ਤਾਂ ਕਰ ਲੈਂਦੇ ਯਾਰ।
ਉਹ ਮੰਗ ਲੈਣੇ ਕਿੱਥੋਂ, ਮੰਗ ਲੈਣੇ ਕਿੱਥੋਂ।
ਹੈ ਮੰਗਿਆ ਕੰਜਰ ਦਾ ਕੌਣ ਦਊ? ਪਹਿਲਾਂ ਬਥੇਰਿਆਂ ਤੋਂ ਮੰਗੀ ਖੜਿਆ,
ਓਏ ਜਿੱਥੇ ਹੋਰ ਮੰਗੇ ਨੇ ਹੋਰ ਮੰਗ ਲੈਣੇ ਆ।
ਹੋਰ ਮੰਗੇ ਕੋਈ ਪੜੋਈਆ ਹੋਵੇ ਵੀ ਦੇਣ ਵਾਲਾ।
ਓਏ ਤੂੰ ਬੈਠਦਾ ਪਿੰਡ ਵਸਦਾ,
ਚੱਲ ਦੇਖ ਫਿਰ, ਮੈਂ ਇਹ ਕਹਿਣਾ, ਉਹ ਮੈਂ ਇਹ ਕਹਿਣਾ, ਨਾਲੇ ਤਾਂ ਆਪਾਂ ਉਰੇ ਬੈਠ ਕੇ ਸੋਚੀ ਸੋਚੀਏ ਲਾਈਏ ਕਿਸੇ ਦੀ ਚੇਪੀ।
ਹੁਣ ਤਾਂ ਨਹੀਂ ਖਾਲੀ ਮੁੜਦੇ ਤੁਰ ਪਏ। ਹਾਂ ਦੇਖ,
ਹੈਂ, ਮੰਗੀ ਤਾਂ ਕੋਈ ਨਹੀਂ ਦਿੰਦਾ, ਜੁਗਾੜ ਲਾਉਣਾ ਪਊ।
ਚੱਲ ਪੁੱਛ ਕਰ ਪਤਾ,
ਹੈਂ, ਲਾ ਉੱਥੇ ਆ ਫਿਰ, ਉੱਥੇ ਖੜ ਕੇ ਦੇਖ।
ਦਿਮਾਗ ਘੁਮਾ ਕੇ
ਹੋਰ ਕੌਣ ਆ ਕੋਈ ਮੌਕੇ ਤੇ ਆਪੀ ਕੋਈ ਮੁਰਗਾ ਪਾਵੇ
ਕੰਟ ਤਾਂ ਹੁਣ ਲਾ ਦਾਂਗੇ ਜੇ ਵੀ ਆ ਜੇ ਲੱਗਦਾ ਥੋੜਾ।
ਅੱਡਾ ਤੀ ਹੋਰ ਬਹੁਤ ਠੰਡਾ ਆਪੀ ਕਰੀ ਜਾਊ ਹੌਲੇ ਠੰਡਾ ਕੌਣ ਕਰੂਗਾ ਕੰਮ ਬਾਈ ਹੁੰਦਾ ਨਹੀਂ ਨਾ ਕਿਹੜਾ ਖੁਰਬੜਾਈ ਕਰੇ ਆਪਣੇ ਤੇ ਨਹੀਂ ਹੁੰਦੀ।
ਉਹ ਨਾਲੇ ਕਿੱਥੇ ਕੰਮ ਭੈਣ ਚੋ ਡੰਗਰਾਂ ਕਿਹੜਾ ਸਾਹਮਣੇ। ਹੁਣ ਮੰਗੇ ਕੀ ਤੋਂ ਐ ਦੇਖ ਪਹਿਲਾਂ
ਮੰਗੀ ਤਾਂ ਯਾਰ ਕੋਈ ਦਿੰਦਾ ਨਹੀਂ, ਜਗਾੜ ਲਾਉਣਾ।
ਅੱਧੇ ਪਿੰਡ ਦੇ ਤਾਂ ਪੈਸੇ ਨੇ ਲੱਭਣੇ ਵੀ।
ਮੈਂ ਤਾਂ ਆਪ ਕਹਿਣਾ ਪੈਸੇ ਦੇਣੇ ਨੇ
ਚੱਲ ਦੇਖਦੇ ਆ।
ਰੋਜ਼ ਤਾਂ ਅਗਲਾ ਵੀ ਗਾਲਾਂ ਦਿੰਦਾ ਜੇ ਜਾਂਦੇ ਹੈ।
ਤੇਰੇ ਲਈ ਕੁਛ ਵੀ ਨੀ ਹੁਣ ਦਸ ਵੀਹ ਵੀ ਨਹੀਂ।
ਲੈ ਜੇਬਾਂ ਖੋਲ ਕੱਢਾਂ ਬਾਹਰ ਹੋਰ
ਚੱਲ ਹਾਂ ਫਿਰ ਕਿਵੇਂ ਕਰੀਏ, ਮੈਂ ਕੱਚਾ ਰਹੂਗਾ ਮੈਂ ਤਾਂ।
ਕਾਹਨੂੰ ਰਹਿੰਦਾ ਕੱਚਾ ਆਉਂਦਾ ਲੱਗਦਾ।
ਹੋਰ ਬਾਈ ਕੀ ਹਾਲ ਆ?
ਵਧੀਆ ਬਾਈ, ਹੋਰ ਠੀਕ ਹੈ?
ਵਧੀਆ। ਹੋਰ ਰੰਦਾ
ਹੋਰ ਠੀਕ ਆ, ਵਧੀਆ।
ਵਧੀਆ।
ਕੀ ਬਣੀ ਜਾਂਦਾ?
ਕੁਛ ਨਹੀਂ ਵਿਹਲੇ, ਤੂੰ ਕਿੱਧਰ ਫਿਰਦਾ?
ਕੁਛ ਨਹੀਂ ਵਿਹਲੇ
ਉਹ ਮੈਂ ਤਾਂ ਯਾਰ ਉਹ ਜਵਾਕ ਜੇ ਵਾਸਤੇ ਯਾਰ ਆਂਡੇ ਦੇਖਦਾ ਫਿਰਦਾ ਸੀ ਯਾਰ, ਪਿੰਡ ਚ ਬਹੁਤ ਹੀ ਜਾਇਆ ਮੈਂ ਤਾਂ।
ਆਂ ਉਹਨਾਂ ਦੇ ਪਤਾ ਕਰ ਲੈਂਦਾ ਯਾਰ, ਆਪਣੇ ਦੇ ਨਾਲ ਪਾਲੇ ਕੇ ਫਾਰਮ ਹੈਗਾ, ਫਾਰਮ ਹੈਗਾ।
ਹੈਂ, ਉਹ ਉੱਥੇ ਵੀ ਗਿਆ ਸੀ ਮੈਂ ਅੱਜ ਲੋ- ਉਹਦੇ ਕਰਕੇ ਆ, ਹੁਣ ਲੋਹੜੀ ਕਰਕੇ ਉਹ ਹੋ ਗਿਆ।
ਹਾਂ ਛੋਟੇ ਚ ਪੈਰੀ ਹੈ
ਹੋਰ ਆ ਛੋਟ ਚ ਪੈ ਰਹੀ ਆ ਯਾਰ।
ਉਹ ਐਂ ਕਰ, ਉਹ ਕੀ ਰੇਟ ਦਿੰਦੇ ਨੇ ਟਰੇ?
ਉਹ ਤਾਂ ਯਾਰ ਤਿੰਨ ਸੌ ਕਹਿੰਦੇ ਨੇ ਮੈਨੂੰ ਲੱਗਦਾ।
ਤਿੰਨ ਸੌ।
ਤਿੰਨ।
ਹਾਂ ਹਾਂ
ਖੜ ਜਾ ਇੱਕ ਇੱਕ ਮਿੰਟ ਖੜ। ਓਏ ਕੰਮ ਤਾਂ ਬਣ ਗਿਆ, ਲਾਈਏ ਚੇਪੀ ਹੈ। ਆਂਡੇ ਚਾਹੀਦੇ ਨੇ, ਦਈਏ ਤੈਨੂੰ?
ਹਾਂ,
ਆਪਣੇ ਘਰੇ ਹੈਗੇ ਮੁਰਗੇ।
ਦੇ ਦੋ ਫਿਰ, ਹੋਰ ਕੀ ਚਾਹੀਦਾ ਮੈਨੂੰ? ਮੈਂ ਤਾਂ ਕਿਹੜੇ ਵੇਲੇ ਦਾ ਫਿਰਦਾ ਯਾਰ।
ਪਹਿਲਾਂ ਮੈਨੂੰ ਬਾਈ ਰੇਟ ਦੀ ਗੱਲ ਕਰ, ਦੇਖ ਮੈਂ ਇਹ ਕਹਾਂ ਕਿੰਨੇ ਦੀ ਟਰੇ ਲੈਂਦਾ ਦੀ।
ਉਹ ਤਾਂ ਯਾਰ ਉਹ ਤਾਂ ਤਿੰਨ ਸੌ ਦੀ ਟਰੇ ਦਿੰਦਾ ਸੀ।
ਚਲ ਉਹੀ ਦੇ ਦੇ ਫਿਰ।
ਚੱਲ ਉਹੀ ਤਿੰਨ ਸੌ ਦੀ ਲਿਆ, ਤਿੰਨ ਸੌ ਰੁਪਿਆ ਫਿਰ ਅਸੀਂ ਲਿਆ ਦਿੰਦੇ ਤੈਨੂੰ।
ਲੈ ਹੋਰ ਮੈਂ ਤਾਂ ਕਿਹੜੇ ਵੇਲੇ ਦਾ
ਤੂੰ ਐ ਕਰੀ,
ਲਿਆਉਣੇ ਕਾਨੂੰਨ ਘਰੋਂ ਫੜ ਕੇ ਲੈ ਜੂ,
ਜੇਬ ਚ ਪਾਈ ਫਿਰਦਾ ਯਾਰ।
ਹਾਂ ਸੱਚ ਐ ਕਰੂ, ਘਰੇ ਆਪਣਾ
ਹਾਂ
ਘਰੋਂ ਫੜ ਕੇ ਲੈ ਜੂ।
ਬੁੱਧੂ ਹੈਗਾ, ਬੁੱਧੂ ਨੂੰ ਜਾ ਕੇ ਐ ਕਹਦੀ, ਕਦੇ ਤੇਰੇ ਭਾਈ ਨੇ ਪੈਸੇ ਤਾਂ ਮੈਥੋਂ ਲੈ ਲੇ, ਕਹਦੇ ਮੈਨੂੰ ਆਂਡੇ ਦੇ ਦੇ ਟਰੇ, ਤੈਨੂੰ ਦੇ
ਹਾਂ ਹਾਂ, ਅੱਛਾ
ਜਾ ਭੱਜ ਲਿਆ।
ਦੂਗਾ ਉਹ। ਹਾਂ ਠੀਕ ਹੈ, ਘਰੇ ਵਗ ਜਾ ਆਪਣੇ, ਜਾ ਵਗ ਜਾ।
ਠੀਕ ਆ, ਆਹੋ ਚੱਲ ਬਸ ਠੀਕ।
ਚਲ ਆਪਾਂ ਵੀ ਚੱਲਦੇ ਆਂ ਫਿਰ ਨਾਲੇ।
ਹਾਂ ਠੀਕ ਹੈ, ਚੱਲ ਉਹ ਬਣ ਗਿਆ ਕੰਮ, ਨਿਕਲ ਲੈ ਛੇਤੀ। ਭੱਜ ਲੈ ਭੱਜ ਲੈ, ਬਣ ਗਿਆ ਬਣ ਗਿਆ ਬਣ ਗਿਆ।
ਉਹ ਤੂੰ ਓਏ
ਲੋ
ਓਏ ਉਹ ਨਹੀਂ, ਉਹ ਤੁਹਾਡੇ ਵਾਲੇ ਨੂੰ ਪੈਸੇ ਫੜਾਏ ਤੇ ਯਾਰ ਮੈਂ ਆਂਡੇ ਕਹਿੰਦਾ ਕਹਿੰਦਾ ਤੁਹਾਡੇ ਤੇ ਫਰਿੱਜ 'ਚ ਪਏ ਨੇ ਟਰੇ ਕਹਿੰਦਾ।
ਪੈਸੇ ਕਾਦੇ
ਉਹ ਆਂਡੇ ਕਿਹਾ ਸੀ ਉਹਨੂੰ ਮੈਂ, ਉਹ ਕਹਿੰਦਾ ਸਾਡੇ ਘਰੋਂ ਫੜ ਕੇ ਲੈ ਜੀ ਯਾਰ, ਕਹਿੰਦਾ ਉੱਥੇ ਬੁੱਧੂ ਹੋਊਗਾ।
ਸਾਡੇ ਕਿਹੜੇ ਨੇ ਕੁੱਕੜਾ?
ਉਹਦਾ ਯਾਰ ਮੈਨੂੰ ਕਿਹਾ ਮੈਂ ਪੈਸੇ ਫੜਾਏ ਨੇ ਯਾਰ।
ਉਹਦਾ ਤੈਨੂੰ ਚੇਪੀ ਲਾ, ਉਹਦਾ ਨਸ਼ੇੜੀ ਨੇ, ਉਹਦਾ ਘਰੇ ਨਹੀਂ ਡੱਕਾ ਤੋੜਦਾ।
ਕਿਉਂ, ਕੀ ਗੱਲ ਆ? ਉਹ ਯਾਰ ਮੈਂ ਤਾਂ ਫਿਰ ਪਹਿਲਾਂ ਪਿੰਡ ਉਹਦਾ ਮੈਨੂੰ ਕਹਿੰਦੇ ਇੱਕ ਮਿੰਟ 'ਚ ਲਿਆ ਕੇ ਦੇ ਦੇਣਾ ਤੈਨੂੰ ਮੈਂ।
ਕਿਹੜੇ ਇੱਕ ਮਿੰਟ ਜਦੋਂ ਲਾ ਕੇ ਚੀਟ ਤੈਨੂੰ ਲੰਘ ਜਾ ਤੂੰ।
ਫਿਰ ਹੁਣ ਮੈਂ ਤਾਂ ਮਾਂ ਤਾਂ ਯਾਰ
ਮੈਂ ਤਾਂ ਮੈਂ ਤਾਂ ਉਹ ਨਹੀਂ ਹੈਗੇ, ਮੈਂ ਤਾਂ ਸਾਰੇ ਕੰਮ ਹੁੰਦਾ ਇਕੱਲੇ ਦੇ ਗੱਲ ਪੈ ਰਿਹਾ, ਉਹ ਨਹੀਂ ਜਾਂਦਾ ਰੇ ਕੱਢਦਾ ਤੜਕੇ ਦਾ ਨਿਕਲਿਆ ਹੋਇਆ ਜੀਵਨ ਨਾਲ।
ਫਿਰ ਜ਼ਮੀਨ ਡਰਦਾ ਡਰਦਾ ਤੱਥੋਂ ਉਹ
ਉਹ ਨਹੀਂ ਡਰਦਾ ਹੈਗਾ ਕੀ ਤਪਾਰ ਖਿਆ ਉਹਨੂੰ, ਉਹਨੂੰ ਤਾਂ ਉਹਨੂੰ ਤਾਂ ਤਪਾਰ ਖਿਆ ਬਾਈ।
ਹੈਂ
ਸਾਡੇ ਨਹੀਂ ਕੋਈ ਨਾ ਆਂਡੇ ਨਾ ਖਾਂਡੇ ਫੋਨ ਫਾਨ ਨਹੀਂ ਉਹਨੀ ਹੈ, ਫੋਨ ਹੀ ਹੈ ਹੀ ਨਹੀਂ ਉਹਦਾ, ਫੋਨ ਹੈ ਹੀ ਨਹੀਂ
ਉਹਨੂੰ ਫੋਨ ਫਾਨ ਤਾਂ ਲਾ ਲਾ। ਹੈਂ, ਮੇਰੀ ਤਾਂ ਗਰੀਬ ਮਾਰੀ ਕਰਤੀ ਭਰਾ, ਮੇਰੀ ਤਾਂ ਕਰਤੀ ਪੱਟੀ ਮਿਸਾ।
ਉਹ ਤਾਂ ਬਾਈ। ਤੂੰ ਦੇਖ, ਮੈਂ ਦੇਖਣਾ ਤੂੰ ਤੈਂ ਦੇਖਣਾ ਤੂੰ ਤਾਂ ਬਾਈ ਨਾ।
ਹੈਂ, ਇਹੋ ਜਿਹੇ ਬੰਦੇ ਯਾਰ ਮੈਂ ਤਾਂ ਕਦੇ ਅੱਜ ਤੱਕ ਦੇਖੀ ਨਹੀਂ ਹੈਗੀ ਯਾਰ। ਇਹਨਾਂ ਪਰ ਮੈਂ ਵਿਸ਼ਵਾਸ ਤੇ ਫੜਾਏ ਤੇ ਇਹਨੂੰ ਪੈਸੇ।
ਫਿਰ ਉਹ ਉਹ ਤਾਂ ਮੈਨੂੰ ਘਰੇ ਇਕੱਲੇ ਨੂੰ ਤਪਾ ਰਿਹਾ, ਤੂੰ ਕੀ ਲੱਗਦਾ
ਮੈਂ ਹੁਣ ਮੈਂ ਘਰੇ ਕੀ ਜਵਾਬ ਦੇਊਂਗਾ? ਤਾਂ ਮੈਂ ਕਿਹੜੇ ਵੇਲੇ ਦਾ ਘਰੋਂ ਨਿਕਲਿਆ ਹੋਇਆ।
ਉਹਦਾ? ਤੂੰ ਦੇਖ ਬਾਈ, ਉਹਦਾ ਲੰਘ ਗਏ
ਹੈਂ, ਇਹ ਤਾਂ ਯਾਰ ਮਾੜੀ ਗੱਲ ਆ ਯਾਰ।
ਲੰਘ ਗਏ ਉਹ ਤਾਂ ਬਾਈ, ਲੰਘ ਗਏ ਉਹਦਾ।
ਹੈਂ, ਫਿਰ ਮੈਂ ਜਾਵਾਂ ਕਰਤੀ ਬਸ ਬਾ ਠੀਕ ਆ, ਠੀਕ ਆ ਬਾਈ, ਕੋਈ ਗੱਲ ਨਹੀਂ।
ਮੈਂ ਲੰਘ ਜਾ ਹੁਣ, ਮੇਰੇ ਲਈ ਵੀ ਕੀ ਹੈ ਬਾਈ, ਮੇਰੇ ਲਈ ਵੀ ਕਿਵੇਂ ਤਾਂ ਆਪੇ
ਮੈਂ ਤਾਂ ਇਹੋ ਜਿਹੀ ਬੰਦਾ ਲੱਗਦਾ ਤੁਸੀਂ ਸਾਰੇ ਹੈਂ।
ਉਹਦਾ ਭੈਣ ਦਾ ਤਪਾ ਰੱਖਿਆ ਮੈਨੂੰ ਇਕੱਲੇ ਨੂੰ ਨੇ, ਇਹ ਤਪਾ ਰੱਖਿਆ ਉਹਨੇ।
ਮੈਂ ਤਾਂ ਲਾਣੀ ਇਹੋ ਜਿਹਾ ਲੱਗਦਾ ਤੁਹਾਡਾ।
ਲੰਘ ਗਿਆ ਲੰਘ ਗਿਆ ਬਾਈ, ਲੰਘ ਗਿਆ।
ਇਹ ਤਾਂ ਪਾਰਟੀ ਹੈ ਨਾ ਕਰੇ ਨਾ ਕਰਨ ਦੇਵੇ।
ਕੀ ਰੌਲਾ ਮਾਰ ਕੇ ਉਦੋਂ ਓਏ?
ਉਹਨਾਂ ਸੱਜੂ ਦਾ ਮੁੰਡਾ ਆਇਆ ਦੀ ਗੁਰਨੰਦ, ਉਹਨਾਂ ਨੂੰ ਉਹ ਜੀਪ ਲਾ ਕੇ ਕਹਿੰਦੇ ਕਹਿੰਦੇ ਸਾਡੇ ਘਰੇ ਮੁਰਗੇ ਨੇ, ਮੁਰਗੀਆਂ ਵੀ ਆ, ਆਂਡੇ ਲਿਆ ਦੇਣੇ।
ਹਾਂ। ਹਾਂਜੀ।
ਉਹਨੂੰ ਆਂਡੇ ਮੰਗਦਾ ਫਿਰਦਾ ਸੀ ਵੀ ਮੈਨੂੰ ਆਂਡੇ ਦੇ ਦਿਓ।
ਆਂਡੇ ਕਿੱਥੇ ਨੇ ਆਪਣੇ ਕੋਲੇ? ਕੁੱਕੜ ਕੁੱਕੜ ਚੋਦੇ ਨੇ ਉਹਨੇ ਤਪਾ ਦੇ ਆਪਾਂ ਤਾਂ।
ਫਿਰ ਉਹਦਾ ਜੀਪ ਲਾਤੀ, ਉਦੋਂ ਤਿੰਨ ਸੌ ਰੁਪਈਆ ਲੈ ਲਿਆ। ਦੱਸ ਹੁਣ ਮੈਂ ਕੀ ਕਰਾਂ? ਲਾਂਭੇ ਦਊਗਾ ਹੁਣ, ਅੱਗੇ ਚੋਰੀਆਂ ਕਰੂ ਉਹ।
ਫਿਰ ਉਹਦਾ ਕੋਈ ਇਲਾਜ ਕਰੋ।
ਲਾ ਤਾਂ ਫਿਰ ਮੈਂ ਤਾਂ ਇੱਕ ਕੰਮ ਹੈ, ਤੂੰ ਨਾ ਵਿੱਚ ਬੋਲੀ, ਜਾਂ ਮੇਰੇ ਨਾਲ ਲੱਗ ਜੀ, ਉਹਦਾ ਆਪਾਂ ਇੰਜਣ ਮੰਨ ਦਾਂਗੇ।
ਮੈਨੂੰ ਕੀ ਲੋੜ ਬੋਲਣ ਦੀ? ਮੈਂ ਨਾਲ ਲੱਗ ਮੈਂ ਨਾਲ ਲੱਗ ਜੂ। ਆਪਾਂ ਤਾਂ ਤਪਾ ਲਏ ਉਹਨੇ ਫਿਰ।
ਆਏ ਤਾਂ ਫਿਰ ਉਹ ਆਏ ਤਾਂ ਉਹ ਲੋਟ ਨਹੀਂ ਆਉਂਦਾ ਹੈਗਾ।
ਬਸ ਫਿਰ ਠੀਕ ਹੈ, ਕਰ ਲੈ।
ਮੈਂ ਜਮੀ ਹੱਦ ਕਰਕੇ ਗੱਲ ਹੈ ਕੋਈ ਇਹ ਕੰਜਰਾ ਲਾਂਪੇ ਲਿਆਉਣ ਲੱਗਾ, ਕੱਲ੍ਹ ਨੂੰ ਚੋਰੀਆਂ ਕਰੂ, ਕੁਛ ਡਕੈਤੀ ਕਰੂ, ਖਬਰ ਕੀ ਕੁਛ ਕਰੇ, ਖਬਰ ਕੀ ਕਰਦਾ, ਨਸ਼ੇ ਕਰਦਾ, ਕੀ ਕਰਦਾ, ਚਿੱਟਾ ਪੀਂਦਾ।
ਮੈਂ ਤਾਂ ਉਹਦਾ ਬਾਈ ਨਸ਼ੇ ਤੇ ਉਹਦਾ ਨਸ਼ੇ ਤੇ ਹੋ ਗਿਆ।
ਇੱਕੋ ਨਾਲ ਜੀਵਨ ਰਲ ਗਿਆ ਉਹਨਾਂ ਦਾ।
ਉਹਦਾ ਹੁਣ ਡੱਕ ਕੇ ਡੱਕ ਕੇ ਆ ਜਾਊਗਾ ਦਾਰੂ ਦਾ।
ਫੇਰ ਇਕੱਲੇ ਨੇ ਤਾਂ ਪਾਰ ਕੇ ਆ, ਨਾ ਕੋਈ ਕੰਮ ਕਰਨਾ ਨਾ ਧੰਮ ਕਰਨਾ।
ਅੱਜ ਉਹ ਤੋਂ ਲੈ ਗਿਆ, ਕੱਲ ਨੂੰ ਕੱਲ ਨੂੰ ਹੋਰ ਤੋਂ ਫੜ ਕੇ ਲੈ ਜੂ।
ਅਸੀਂ ਬਹਾਨੇ ਲਾ ਕੇ ਲਊਗਾ, ਫਿਰ ਉਰੇ ਲਾਂਭੇ ਆਉਣ ਲੱਗ ਰਹੇ ਨੇ।
ਮੈਂ ਬਾਹਰ ਲਿਆ ਇਲਾਜ ਕਰੋ ਵੀਰ ਉਹਦਾ ਇਲਾਜ, ਉਹਦਾ ਇਲਾਜ ਤਾਂ ਕਟਾਈ ਨਾਲ ਕਰੋ, ਸਿੱਧੀ ਗੱਲ ਹੈ।
ਲੈ ਹੁਣ ਐਡਾ ਲਾਂਭਾ ਦੇ ਕੇ ਗਿਆ, ਦੱਸ ਇਹਦਾ ਕੀ ਬਣੂ? ਬਸ ਫਿਰ ਤਾਂ ਤੂੰ ਨਾ ਵਿੱਚ ਬੋਲੀ, ਜਦੋਂ ਮੇਰੇ ਨਾਲ ਲੱਗ ਰਹੀ ਮੇਰੇ ਨਾਲ ਬੰਨ ਕੇ ਕੁੱਟਾਂਗੇ।
ਮੈਂ ਤਾਂ ਲੋੜ ਨਹੀਂ। ਕੁੱਟ ਲੈ ਜਦ ਆ ਗਿਆ
ਬਸ ਫਿਰ ਮੈਂ ਇਹ ਗੱਲੇ ਕੋਈ ਇਹਨਾਂ ਦਾ ਲਾਂਭੇ ਦਵਾਉਣ ਲੱਗ ਹੁਣੀ ਲੱਗ ਗਿਆ।
ਫਿਰ। ਕ- ਕੱਲਾ ਤੂੰ ਬਦੀਨ ਹੁੰਦਾ, ਉਹਦਾ ਤਾਂ ਚੌਧਰੀ ਹੈ,
ਚੰਗੀ ਉਦੋਂ ਠੇਕੇ ਤੇ ਲੈ ਲੈ, ਠੇਕੇ ਤੇ ਲੈ ਲੈ, ਠੇਕੇ ਤੇ ਲੈ ਲੈ, ਮਹਣ ਵੀਹ ਕਿੱਲੇ ਦਵਾਤੇ, ਆਪ ਸਾਈ ਦੇ ਆਉਂਦਾ।
ਉਹਦਾ ਚੌਧਰੀ ਬਣ ਗਿਆ। ਮੈਂ ਤਾਂ ਤੈਨੂੰ ਛੇ ਮਹੀਨੇ ਹੋ ਗਏ ਕਹਿੰਦੇ ਨੂੰ ਵੀ ਭਾਈ ਇਹਦਾ ਇਲਾਜ ਕਰ ਲੈ, ਇਲਾਜ ਕਰ ਲੈ, ਤੇ ਮੰਨਦਾ ਤਾਂ ਹੈ ਨਹੀਂ।
ਹਾਂ, ਕਦੇ ਆਹ ਕਰ ਲੈ, ਕਦੇ ਆਹ ਕਰ ਲੈ, ਡੰਗਰਾਂ ਕਣੀ ਉਹ ਨਹੀਂ ਕਰਦਾ।
ਹੈ ਕਾਸੇ ਦਾ ਨਹੀਂ ਕਰਦਾ।
ਮੈਂ ਤੈਂ ਵੀ ਛੋਟ ਦੇ ਰੱਖੀ ਐ।
ਮੈਂ ਤਾਂ ਤੈਨੂੰ ਕਹਿਤਾ ਅੱਜ ਤੋਂ ਕਰ ਲੈ, ਉਹਨੂੰ ਕਹਿ ਦਾਂਗੇ
ਨਾਲੇ ਉਹਨੂੰ ਬੀਬੀ ਨੂੰ ਕਹਦੇ ਵਿੱਚ ਬੋਲੀ ਨਾ, ਨਹੀਂ ਫਿਰ ਉਹਦੇ ਵਿੱਚ ਖੜੌਂਤੇ ਪੈਣਗੇ ਜੇ ਵਿੱਚ ਬੋਲੂਗੀ। ਉਹਨੇ ਤਪਾਰ ਕੇ ਇਕੱਲੇ ਨੇ ਉਹਦੇ ਧਰਦੀ ਨੇ ਗੱਲ ਹੈ ਕੋਈ ਇਹ।
ਵਿੱਚ ਉਹਦੇ ਧਰਦੇ ਦੋ ਦੋ ਉਹਦੇ ਧਰਦੀ। ਹਾਂ, ਆਪਣੇ ਕੋਲ ਤਾਂ ਸਿੱਧੀ ਗੱਲ ਹੈ
ਅੱਗੇ ਤੋਂ ਉਹ ਕੇਬਲਾਂ ਚੋਰੀਆਂ ਕਰਨ ਲੱਗੂਗਾ, ਮੇਰੀ ਦਾੜੀ ਨਾਲ ਦੀ ਮੂਤ ਨਾਲ ਜੇ ਨਾ ਮੰਨ ਪਾਊਗਾ।
ਬਈ। ਉਹਦਾ ਕਰੂਗਾ। ਮੈਂ ਤੈਨੂੰ ਕਦੇ ਦਾ ਕਹਿਣਾ ਵੀ ਉਹਨੂੰ ਹਟਾ ਲੈ, ਹਟਾ ਲੈ, ਹਟਾ ਲੈ, ਤੂੰ ਮੰਨੀ ਨਹੀਂ।
ਤੁਸੀਂ ਆ ਜਾਣੇ ਮੂਹਰੇ ਦੋਏ
ਮੈਂ ਤੇ- ਤੈਨੂੰ ਉਹਦੇ ਕਿਹਾ ਸੀ ਵੀ ਇਹਨੂੰ ਡੇਗ ਲੈ,
ਨੇ ਤਾਂ ਪਾਰ ਕੇ ਇਕੱਲੇ ਨੇ।
ਤੈਂ ਮੇਰੀ ਗੱਲ ਮੰਨੀ? ਤੈਨੂੰ ਮੈਂ ਤਾਂ ਤੈਨੂੰ ਹੁਣ ਵੀ ਕਹਿਣਾ ਵੀ ਉਹਨੂੰ ਉਹਦਾ ਕੋਈ ਇਲਾਜ ਨਹੀਂ।
ਇੱਕ ਉਹਨੂੰ ਕਹਿ, ਉਹਨਾਂ ਨੇ ਉਹਨੂੰ ਕਹੀਂ ਤੂੰ ਅਹ ਜੀਵਨ ਨੂੰ, ਉਹਦਾ ਵੀ ਨਹੀਂ, ਉਹਨੂੰ ਉਹਦੇ ਵੀ ਵਿੱਚ ਮੂਗੀ ਖੜੈਂਤੀ।
ਤਿੰਨ ਸੌ ਰੁਪਈਆ ਤਾਂ ਗੁਰਨੰਦ ਤੋਂ ਲੈ ਗਿਆ।
ਹਾਂ, ਕੇਵਲਾਂ ਹੀ ਵੱਢੂ ਕੇਵਲਾਂ, ਯਾਦ ਰੱਖੀ ਮੇਰੀ ਗੱਲ।
ਮੈਂ ਦੇਖੀ ਕੇਬਲਾਂ ਵੱਢੂ, ਫੇਰ ਉਹਨੂੰ ਕੇਰਾ ਖੜਬ ਦੇ ਮੁੜ ਕੇ ਜੇ ਹੱਥ ਲਾ ਕੇ ਕਿਸੇ ਦੇ ਤਾਂ ਕਹੀ ਨਾ ਉਹਨੇ ਕੇਬਲ ਵੱਢਣੀ ਹੈ, ਨਾ ਕਿਸੇ ਤੋਂ ਉਧਾਰੇ ਪੈਸੇ ਫੜਨੇ ਨੇ।
ਬਸ ਫਿਰ ਮੈਂ ਤਾਂ ਲੱਤ ਤੋੜੂ, ਮੈਂ ਤਾਂ ਉਹਦੀ ਲੱਤ ਤੋੜ ਕੇ ਆਪਣੇ ਮੰਜੇ 'ਤੇ।
ਉਹਦਾ ਇੱਕ ਆਹ ਇਲਾਜ ਹੈ,
ਜੇ ਉਹਨੇ ਫਿਰ ਵੀ ਲਾਂਭਾ ਲਿਆ ਤਾਂ ਹੁਣ ਕੇਵਲ ਤਾਂ ਵੱਢੂ ਹੀ ਵੱਢੂ, ਮੈਨੂੰ ਪੱਕਾ ਪਤਾ ਕਿ ਉਹਨੂੰ ਹੁਣ ਘਰੋਂ ਤਾਂ ਪੈਸੇ ਮਿਲਦੇ ਨਹੀਂ, ਮੇਰਾ ਜਵਾਬ ਦਿੱਤਾ।
ਉਹਨੂੰ ਚਾਰ ਦਿਨ ਰੱਸੇ ਨਾਲ ਬੰਨ ਦੇ। ਐ ਪੈਸਾ ਮੈਥੋਂ ਵੀ ਨਹੀਂ ਦਿੰਦਾ,
ਬਸ ਫਿਰ ਜੇ ਹੁਣ ਉਹਨੇ ਘਰੋਂ ਲੱਤ ਤੋੜ ਕੇ ਮੰਜੇ 'ਤੇ ਬਿਠਾਊਂਗਾ, ਠੀਕ ਹੈ?
ਮੈਂ ਤਾਂ ਆਪ ਨਹੀਂ ਦਿੰਦਾ।
ਫੇਰ ਨਾ ਵਿੱਚ ਬੋਲੀ।
ਕਰ ਲੈ।
ਕੀ ਦੇਖੀ ਜਾਂਦਾ ਉਹ ਇੱਧਰ ਹੁਣ?
ਉਹ ਮੈਂ ਤਾਂ ਯਾਰ ਉਹਨੂੰ ਦੇਖਦਾ ਸੀ ਹਲ ਮੋਹੇ ਨੂੰ, ਗੁਰਨੰਦ ਨੂੰ ਮਹਾ ਪਾ ਗਿਆ
ਉਹਨੂੰ ਕੀ ਦੇਖਦਾ? ਓਏ ਉਹ ਕੀ ਲੱਭੂ ਆਪਾਂ ਨੂੰ ਹੁਣ, ਤੂੰ ਬਹਿ ਜਾ ਕੇ।
ਹੈ। ਉਹ ਬੈਠਦੇ ਆ, ਠੰਡ ਜੀ ਲੱਗੀ ਜਾਂਦੀ ਐ।
ਠੰਡ ਤਾਂ ਹੁਣ ਹੈਗੀ ਆ, ਲੱਗੂ ਏ ਭਾਈ।
ਮੈਂ ਤਾਂ ਐ ਮੈਂ ਤਾਂ ਐ ਕਹਿੰਦਾ ਸੀ ਚੱਲੀਏ।
ਹਾਂ, ਹਲੇ ਨਾ, ਮੜਾ ਜਿਹਾ ਹਨੇਰਾ ਹੋ ਜਾਂਦੇ।
ਉਹ ਯਾਰ ਠੰਡ ਲੱਗੀ ਜਾਂਦੀ ਆ ਯਾਰ।
ਨਾ ਨਾ, ਮੜਾ ਜਿਹਾ ਹਨੇਰਾ ਹੋ ਜਾਂਦੇ, ਹਲੇ ਕਾਹਨੂੰ ਠੰਡ ਫਿਰ ਲਾ ਹੁਣ ਤੀ ਠੰਡ।
ਹੈ ਲਾ ਹੁਣ ਤੇ ਕਾਹਨੂੰ ਆ, ਫ- ਹੁਣ ਫੜਦੇ ਨਾ ਭੱਜ ਕੇ ਦੋ ਮਿੰਟ ਲੱਗਣਗੇ ਹੈ।
ਉਹ ਖੜ ਜਾ ਅੱਧਾ ਘੰਟਾ, ਐ ਨਾ ਕਰਿਆ ਕਰ, ਐ ਨਾ ਕਰਿਆ ਕਰ, ਖੜ ਜਾ।
ਪਤਾ ਹੀ ਨਾ, ਅੱਜ ਤਾਂ ਲੈ ਆਵਾਂਗੇ।
ਹੂੰ
ਚੱਲ ਠੀਕ ਆ, ਉਹਨੂੰ ਲਾਤੀ ਚੇਪੀ ਹੈਂ, ਕੱਲ ਦਾ
ਹੋ ਗਿਆ। ਕੱਲ ਦਾ ਲੋਹੜੀ ਮਨਿੰਦਰ ਦੇ।
ਉਹ ਹਾਂ, ਤੂੰ ਤਾਂ ਭੁੱਲ ਗਏ ਤੇ ਓਏ।
ਆਈ ਆ ਹੁਣ, ਕੱਲ ਦੀ ਲੋਹੜੀ ਹੋ ਗਈ, ਅੱਜ ਆਪਣਾ ਪ੍ਰੋਗਰਾਮ ਬਣ ਗਿਆ।
ਕੱਲ ਦੀ ਤਾਂ ਲੋੜੂ ਐ, ਪਰਸੋਂ ਨੂੰ ਲੋੜਾ ਬਣੂ ਆਪਣਾ, ਪਰਸੋਂ ਨੂੰ।
ਹਾਂ, ਉਹ ਅੱਜ ਪਤਾ ਦੀ ਆਪਾਂ ਨੂੰ ਵੀ ਬਣ ਜੂ, ਕੱਲ ਦਾ ਪਤਾ ਦੀ ਕਹੀਂ ਰੱਬ ਪਰਸੋਂ ਨੂੰ ਕਰ ਦੂ ਹੀਲਾ।
ਪਰਸੋਂ ਐ ਕਿੱਥੇ ਹੁੰਦਾ ਹੁੰਦਾ ਤਾਂ ਪਹਿਲਾਂ ਕਰਨਾ ਪਊ।
ਓਏ ਰੱਬ ਆਪਣੇ ਵਰਗੇ ਨਾਲ ਰੱਬ ਹੁੰਦਾਗਾ, ਤੂੰ ਦੇਖੀ ਹੀਲਾ ਬਣੂਗਾ।
ਚੱਲ ਦੇਖਾਂਗੇ ਕਿਹੜਾ ਹੀਲਾ ਹੋਊਗਾ।
ਹੋਊਗਾ।
ਹੈਂ
ਅੱਜ ਦਾ ਪਤਾ ਦੀਗਾ ਕਿਵੇਂ ਬੈਠੇ ਤੇ ਤਰਸੇ
ਹੋਰ ਆ ਮਰਨ ਲੱਗ ਰਹੇ ਤੇ
ਆਇਆ ਬੜਾ, ਉਹ ਤਾਂ ਆਂਡਿਆਂ ਨੂੰ ਤਰਸ ਰਹੇ ਹੋਊ।
ਤੇਰਾ ਬਣੀ- ਬਣੀ ਚੰਗੀ ਓਏ।
ਜਵਾਕ ਜਾਂ ਤਾਂ ਨੂਣ ਲਈ ਬੈਠਾ ਹੋਣਾ ਵੀ ਛੱਲ ਕੇ ਹੁਣ ਲਾ ਲਾਂਗੇ।
ਹੋਰ ਆ, ਉਹ ਤਾਂ ਇਹ ਨਹੀਂ ਪਤਾ ਆਪਦੀ ਮੰਮੀ ਨੂੰ ਕਹਿਣ ਲੱਗਿਆ, ਮੰਮੀ ਫੋਲਕ ਲਾ ਦੇਗੀ।
ਨਾਲੇ ਸੋਡੇ ਵਾਲੇ ਵੀ ਲਾ ਲੋ ਉਹਨੇ ਜਦੋਂ ਜਾ ਕੇ ਉਹ ਆਂਡੇ।
ਅਸਲ ਤਾਂ ਬੁੱਧੂ ਦੇ ਉਹਨੂੰ ਆਂਡੇ ਦੀ ਟਰੇ।
ਹਾਂ, ਉਹ
ਹੋਰ ਹੈ ਆਈ ਨਹੀਂ ਪਤਾ ਮੇਰਾ ਬਾਪ ਟੱਕਰ ਜੇ ਮੂਹਰੋਂ।
ਤੇਰਾ ਬਾਪ ਤਾਂ ਨਹੀਂ ਬੋਲਦਾ?
ਬੋਲਦਾ ਕੀ ਮੈਂ ਯਾਰ, ਗਾਲਾਂ ਗੂਲਾਂ ਜਿਹੀਆਂ ਦਿੰਦਾ ਬੁੱਧੂ ਐ ਯਾਰ, ਬੁੱਧੂ ਥੋੜਾ ਜ਼ਿਆਦਾ ਤੱਤਾ ਚੱਲਦਾ। ਹੋਰ ਇੱਕ
ਬਾਕੀ ਸਾਲਾ ਹੱਸਣਗੇ ਤਾਂ ਕਿ ਵੀ ਸਾਲੇ ਆਂਡੇ ਸਾਡੇ ਮੁਰਗੀ ਨਾਲ ਆਂਡੇ ਮੈਸਾਂ ਦੇਣ ਲੱਗੀਆਂ।
ਹੋਰ ਆ, ਇੱਕ ਗੱਲ ਹੋਰ ਹੈ, ਹੱਸੂ ਮੇਰਾ ਬਾਪ ਵੀ ਵੀ ਕੰਜਰ ਦੇ ਨੇ ਕਰੀ ਚੰਗੀ ਹੈ ਵੀ ਬੜੀ ਚੇਪੀ ਲਾਈ ਹੈ।
ਹਾਂ, ਹੋਰ ਵਿਚਾਰਾ ਮੈਨੂੰ ਲੱਗਦਾ ਪਹਿਲੀ ਵਾਰੀ ਆਂਡੇ ਲੈਣ ਗਿਆ ਹੋਣਾ।
ਚੱਲ ਹੋਰ ਆ, ਪਹਿਲਾਂ ਤਾਂ
ਹੈਂ, ਚੱਲ ਖਾਲੀ ਖਾਲੀ ਭੁੱਜੀ ਕਹਿੰਦੇ ਤੂੰ ਤਾਂ। ਜਦੋਂ ਆਪਾਂ ਨੂੰ ਦੇਖਿਆ ਗੁਰੂ ਹੱਸਿਆ ਗੁਰੂ ਨੂੰ ਵਿਆਹ ਫਿਰਦੇ ਨੇ ਭੈਣ ਦੇ ਆਂਡਾ ਚੋਰ।
ਹੱਸੂ ਕੀ ਹੱਸੂ। ਇੱਕ ਗੱਲ ਹੋਰ ਹੈ, ਭੈਣ ਦਾ ਯਾਰ ਪਿੰਡ 'ਚ ਚਾਰ ਨੂੰ ਹੋਰ ਦੱਸੂ ਆਪਣਾ ਕੰਮ ਗਾਲੂ ਉਹ
ਉਹ ਐਂ ਚੱਲੀ ਜਾਂਦਾ ਹੁੰਦਾ, ਆਪਣਾ ਕੰਮ ਕੌਣ ਗਾਲ ਦੂਗਾ?
ਹੈ।
ਸੌ ਜੰਗਾੜਾ
ਸੌ ਜਗਾੜ ਕੀ ਤਾਰਾਂ ਤੂਰਾਂ ਲੱਗ ਜਾਗੇ ਵੱਢਣ, ਕੁਛ ਨਹੀਂ ਹੁੰਦਾ।
ਫਿਰ ਸਭ ਕੁਛ ਕਰਨਾ ਪਊ ਔਖੇ ਮੈਨੂੰ ਤਾਂ।
ਹੋਰ ਚੱਕ ਲਾਂਗੇ ਕੋਈ ਹੁਣ।
ਨਾ ਹਾਂ,
ਹੋਰ ਚੱਲੀਏ ਫਿਰ ਲੈਣ।
ਚੱਲਦੇ ਹਾਂ। ਹੁਣ ਫੋਨ ਜਾ ਰਿਹਾ।
ਕੀ ਹੋ ਗਿਆ? ਚੱਲ ਫੋਨ ਸੁਣ ਪਹਿਲਾਂ।
ਹੈਲੋ, ਹਾਂ ਬਾਈ, ਵਾਹਨ ਲੈਣਾ। ਕਿੰਨਾ ਕੁ ਵਾਹਣ ਤਾਂ ਦਵਾ ਦਾਂ, ਪਾਲੀ ਨੂੰ ਵੀ ਦਵਾਉਣਾ ਤੀ। ਐਂ ਕਰੀ, ਸਾਈ ਫੜਾ ਜੀ ਪੰਜ ਹਜ਼ਾਰ ਮੈਨੂੰ, ਤੇਰਾ ਵਾਹਣ ਦਾ ਜੰਗਾੜ ਕਰ ਦੂੰ ਮੈਂ। ਹੈਂ? ਹਾਂ, ਫੜਾ ਦੇ ਮੈਨੂੰ ਸਾਈ, ਗੱਲ ਪੱਕੀ ਆ। ਹੁਣ ਪ ਤੈਨੂੰ ਆਪਣੇ ਜ਼ਬਾਨ ਦਾ ਪਤਾ ਨਹੀਂ ਨਾ। ਹਾਂ ਹਾਂ ਹਾਂ, ਨਾ ਕਰਾਂਗੇ ਤੇਰਾ ਹੀਲਾ। ਠੀਕ ਆ।
ਉਹ ਮੈਂ ਤਾਂ ਤੈਨੂੰ ਐ ਪੁੱਛਦਾ, ਤੂੰ ਕੰਜਰ ਦਾ ਕਦੋਂ ਤੋਂ ਡੀਲਰ ਬਣ ਗਿਆ?
ਹਾਂ ਓਏ, ਆਪਾਂ ਤਾਂ ਹੁਣ ਪਰਸੋਂ ਚੌਥੇ ਦੀ ਗੱਲ ਕਰ ਰਹੇ ਤੇ ਇਹ ਤਾਂ ਮਹੀਨੇ ਦਾ ਜੰਗਾੜ ਹੋ ਗਿਆ।
ਹਾਂ, ਗੱਲ ਪੱਕੀ ਆ, ਰੁਪਈਆ ਪੰਜ ਆਊ, ਰੁਪਈਆ ਪੰਜ ਆਊ।
ਕਹਿੰਦਾ ਪੰਜ ਹਜ਼ਾਰ ਆ ਚੱਕ। ਕਿਉਂ ਤੂੰ ਕਹਿੰਦੀ ਕਿੱਥੋਂ ਹੋਊਗਾ?
ਹੈਂ? ਓਏ ਮਹਿੰਗੀ ਪੀਵਾਂਗੇ, ਹੋਰ ਕੁਛ ਨਹੀਂ ਹੁੰਦਾ, ਲੈਗ ਪੀਸ ਖਾਵਾਂਗੇ, ਲੈਗ ਪੀਸ ਸੁਣਾ।
ਕਿਉਂ ਸ਼ੁਕਰ ਗਿਆ ਮੇਰੇ ਸਾਲੇ ਤਾਂ ਹੀ ਆ। ਹਾਂ, ਕੁਛ ਖਾਈ ਆ ਆਹ ਸਭ ਚੱਲੂ ਦੇਖੀ। ਇੱਕ ਦੋ ਡੀਲਰ ਪਾਲੀ ਵੀ ਕਹਿੰਦੀ ਆ, ਪੰਜ ਉਹ ਤੋਂ ਲੈ ਲਾਂਗੇ, ਆਪਣਾ ਤਾਂ ਸਿਆਲ ਲੰਘੂ ਸੌਖਾ ਦਸ ਬਣ।
ਹਾਂ, ਪੰਜ ਉਹ ਤੋਂ ਦਸ ਬਣ ਜੂ। ਮੈਂ ਕਹਿੰਦਾ ਸਿਮਲੇ ਦਾ ਟੂਰ ਕੱਢੀਏ।
ਹਾਂ ਹਾਂ, ਚੱਲ ਐਂ ਕਰ ਫਿਰ ਤੂੰ ਦੇਖ।
ਹੈ ਹਾਂ, ਮੈਂ ਤਾਂ ਐ ਕਹਿਣਾ ਜਾਵਾਂ ਮੈਂ।
ਹਾਂ, ਜਾਣੀ ਪਊਗਾ ਫਿਰ, ਹੁਣ ਤਾਂ ਠੰਡ ਹੋ ਗਈ ਨਾ, ਨਾਲੇ ਖੁਸ਼ੀ ਚ।
ਹੋਰ ਉਹ ਤਾਂ ਠੰਡ ਵਾਲੀ ਹੋ। ਹੋਰ ਬਣ ਗਿਆ ਕੰਮ।
ਹਾਂ ਚੱਲ।
ਮਸਤਿਆ ਨਾ ਕਰ ਐ।
ਜਾਵਾ ਤੈਨੂੰ ਪਤੀ ਐ ਸਰੂਰ ਹੋ ਜਾ ਨਾ। ਕੋਈ ਨਹੀਂ, ਚੱਲ ਆ ਜਾ, ਚੱਲ ਯਾਰ ਛੇਤੀ ਕਰ, ਠੰਡ ਲੱਗੀ ਜਾਂਦੀ ਐ।
ਉਹ ਚੱਲਦੇ ਆ, ਸਬਰ ਵੀ ਰੱਖ ਲਿਆ ਕਰ।
ਹੋਰ ਯਾਰ ਫੇਰ ਇਹਦਾ ਸਬਰ ਆ।
ਹਾਂ ਬਾਈ।
ਉਰੇ ਆ, ਉਹ ਆ ਕਿਵੇਂ ਆ ਗਿਆ?
ਯਾਰ ਰੇ ਪੇ ਤੇਰੇ ਲਵੇ ਦੋ ਕਬੋਰੀ।
ਰੇਨਾ ਬਈ ਯਾਰ, ਇਹ ਤਾਂ ਪੂਰਾ ਕਰਤਾ ਆਪਾਂ ਨੇ ਤਾਂ।
ਉਹ ਯਾਰ ਮੇਰੇ ਲਵੇ ਦੋ ਕਬੋਰੀਆਂ ਘਟ ਗਈਆਂ ਵੀ ਹੁਣ ਬੰਦੇ ਪੁੱਛੇ ਨੇ ਭਰਾ ਨਿਬੜ ਜੂ ਯਾਰ।
ਅੱਛਾ, ਤੇਰੇ ਲਈ ਵੀ ਨਹੀਂ ਹੈਗਾ ਓਏ।
ਦੇ ਦਨੇ ਆ, ਕਹਿ ਬੋਰੀਆਂ ਚਾਹੀਦੀਆਂ ਨੇ?
ਦੋ ਦੀ ਲੋੜ ਆ ਯਾਰ, ਮੈਂ ਤੈਨੂੰ ਜੀ ਲਿਆ ਕੇ ਦੇ ਦੂੰ ਇੱਕ ਦੋ ਦਿਨਾਂ ਤੱਕ ਹਨਾ ਮੈਂ।
ਰੇਤ ਤਾਂ ਯਾਰ ਊਂ ਤਾਂ ਅਸੀਂ ਪੂਰਾ ਕੜੀ ਖੜਿਆ, ਸਾਨੂੰ ਲੋੜ ਨਹੀਂ ਹੈਗੀ।
ਅੱਛਾ, ਫਿਰ ਤੂੰ ਐਂ ਕਰ, ਤੇਰੇ ਤਾਂ ਜੰਮੂਗੀ ਪਿਆ, ਤੂੰ ਮੈਨੂੰ ਮੁੱਲੇ ਦੇ ਦੇ ਯਾਰ।
ਹਾਂ ਚੱਲ ਮੁੱਲ ਲੈ ਲੈ ਫਿਰ, ਤੂੰ ਮੈਨੂੰ ਪੈਸੇ ਦੇ ਜਾ, ਮੇਰਾ ਲਾਣੇਦਾਰ ਹੋਊਗਾ ਘਰੋਂ ਜਾਂ ਆਪਣਾ ਬੁੱਧੂ ਹੋਊ, ਚੱਕ ਲਈ।
ਹਾਂ ਹਾਂ ਹਾਂ,
ਕਹਿ ਚਾਹੀਦੀਆਂ ਨੇ?
ਫਿਰ ਆ ਚੱਕ, ਦੋ ਚਾਹੀਦੇ, ਦੋ ਦੀ ਲੋੜ ਆ।
ਉਹ ਚੱਲ ਨਾਲ ਇਹਦਾ ਕੰਮ ਸਰ ਜੂਗਾ।
ਫਿਰ ਮੇਰੇ ਨਾਲ ਪੰਜ ਸੌ ਰੁਪਏ ਚੱਲ, ਬਾਕੀ ਮੈਂ ਫਿਰ ਕਰ ਲੂੰ ਤੇਰੇ ਨਾਲ ਹਨਾ।
ਉਹ ਕੋਈ ਚੱਕਰ ਨਹੀਂ, ਇਹ ਵੀ ਚਾਹੇ ਫੇਰ ਦੇ ਦੀ।
ਨਾ ਤੂੰ ਫੜ ਯਾਰ ਪਰਾਂ।
ਐ ਕਰੀ, ਖੁੱਲੇ ਵੀ ਮੇਰੇ ਭਾਪੇ ਤੋਂ ਵੀ ਫੜ ਲਈ।
ਚੱਲ ਠੀਕ ਹੈ।
ਹਾਂ ਠੀਕ ਹੈ,
ਕਿੰਨੇ ਰੁਪਏ? ਦੋ ਚਾਰ ਸੌ ਤੀਹ ਰੁਪਏ ਬਣੇ ਯਾਰ।
ਜਿੰਨੇ ਬਣੇ ਯਾਰ ਆਪਦਾ
ਮੈਂ ਤਾਂ ਇੱਥੇ ਹੀ ਫੜ ਲੂੰ,
ਚੱਲ ਤੈਨੂੰ ਪਤੀ ਆ,
ਹਿਸਾਬ ਲਾ ਕੇ ਉਹਨੂੰ ਦੇ ਦੀ ਯਾਰ।
ਮੈਂ ਤਾਂ ਇੱਥੇ ਹੀ ਫੜ ਲੂੰ, ਮੈਂ ਕਾਹਨੂੰ ਬੁੜੇ ਨੂੰ ਨਹੀਂ ਮੈਂ ਉਹ ਕਰਦਾ, ਆਪਾਂ ਕਰ ਲਾਂਗੇ।
ਬਸ ਠੀਕ ਹੈ।
ਕਰੀ ਬੇ
ਹਾਂ ਕਰੀ ਆਪਣੇ, ਜਾ ਵਗ ਜਾ।
ਕਰੀ ਪਿਆ, ਚੱਕ ਲਈ ਬਾਈ।
ਤੇਰਾ ਪਾਪਾ ਕਰੀ ਹੂੰ।
ਹਾਂ।
ਬਸ ਠੀਕ ਹੈ, ਚੱਲ ਮੈਂ ਉਹਨੂੰ ਕਰਦਾ ਚੰਗਾ। ਚਾਚੇ ਕਰੀਐ,
ਆ ਜਾ ਭਾਈ, ਆ ਕਰੀ ਆ ਜਾ।
ਮੈਂ ਤਾਂ ਰੇ ਨੂੰ ਆਇਆ ਤੀ,
ਹੈ ਭਾਈ।
ਅਮਰਤ ਨੇ ਭੇਜਿਆ, ਕਹਿੰਦਾ ਰੇ ਪਿਆ ਸਾਡੇ ਘਰੇ ਦੋ ਬੋਰੀਆਂ ਵਾਧੂ, ਕਹਿੰਦਾ ਸਾਨੂੰ ਤਾਂ ਲੋੜ ਹੈ ਨਹੀਂ ਹੁਣ ਸਾਡੇ ਤਾਂ,
ਹਾਂ,
ਰੇ ਕਿਹੜਾ ਭਾਈ?
ਕਹਿੰਦਾ ਰੇ ਰੇ ਕਹਿੰਦਾ ਪੂਰਾ ਕਰਤਾ ਇਸ ਤਾਂ
ਅਰੇ ਕਿਹੜਾ ਭਾਈ?
ਯੂਰੀਆ ਦੋ ਬੋਰੀਆਂ ਲੈਣੀਆਂ ਨੇ।
ਭਾਈ
ਉਹਦਾ ਕਹਿੰਦਾ ਬਰਾਂਡੇ 'ਚ ਪਈਆਂ ਸਾਡੇ, ਚੱਕ ਲੈ ਪੈਸੇ ਉਹਨੂੰ ਮੈਂ ਦੇ ਆਇਆ।
ਉਹ ਭਾਈ ਹੈ ਹੀ ਨਹੀਂ ਹੈਗਾ, ਰੇ ਹੀ ਨਹੀਂ ਹੈਗਾ
ਨਾ ਭਾਈ, ਉਹ ਤਾਂ ਤੇਰੇ ਚੇਪੀ ਲਾ ਗਿਆ ਕੋਈ। ਹਾਂ, ਪਹਿਲਾਂ ਗੁਰਨੰਦ।
ਉਹਨਾਂ ਮੈਨੂੰ ਆਖਿਆ, ਚਾ- ਚਾਚੇ ਤੈਨੂੰ ਪਤਾ ਨਹੀਂ ਹੁਣ, ਉਹਨੇ ਆਖਿਆ ਕਹਿੰਦਾ ਪਿਆ ਤੂੰ ਦੇਖ ਮਾੜਾ ਜਿਹਾ।
ਉਹਦਾ ਵੀਰ। ਇਹ ਮੇਰੀ ਗੱਲ ਸੁਣੋ, ਮੈਂ ਦੇਖਿਆ ਰੇ ਤਾਂ ਹੈ ਹੀ ਨਹੀਂ
ਨਹੀਂ ਭਾਈ,
ਹਾਂ
ਉਹਦਾ। ਜੇ ਤੇਰੇ ਤੋਂ ਕੋਈ ਪੈਸਾ ਟੁੱਕਰ ਲੈ ਗਏ, ਤੇਰੇ ਉਹ ਚੇਪੀ ਲਾ ਗਏ।
ਨਹੀਂ, ਪੰਜ ਸੌ ਰੁਪਏ ਲੈਤਾ ਨੇ ਮੈਥੋਂ ਦੋ ਬੋਰੀਆਂ ਦਾ, ਕਹਿੰਦਾ ਵੀ ਚੱਕ ਲਿਆ ਕਰੇ, ਕਹਿੰਦਾ ਸਾਡੇ ਲਈ ਵਾਧੂ ਨੇ ਗਈਆਂ।
ਉਹਦਾ ਵੀਰ ਤੇਰੇ ਚੇਪੀ ਲਾ ਗਏ, ਪਹਿਲਾਂ ਗੁਰਨੰਦ ਦੇ ਚੇਪੀ ਲਾਤੀ ਉਹਨਾਂ ਨੇ। ਮੇਰੇ ਤੋਂ ਸੁਣ ਲੈ, ਉਹਨੂੰ ਗੁਰਨੰਦ ਨੂੰ ਕਹਿੰਦੇ ਸਾ-
ਕਿਵੇਂ? ਨਾਲ ਮੈਂ ਉਹਦੇ ਜੀਵਨ ਦੀਗਾ, ਇਕੱਲਾ ਨਹੀਂ ਦੀ ਉਹ।
ਤੂੰ ਗੱਲ ਤਾਂ ਸੁਣ ਵੀਰ, ਜੀਵਨ ਵੀ ਭਾਈ ਉਹ ਇਹੋ ਜਿਹੀ ਹੈ।
ਅੱਛਾ
ਉਹ ਤੇ ਉਹ ਦੋਨੇ ਜੀਵਨ ਤੇ ਉਹ ਤਾਂ ਭਾਈ ਜਮੀ ਹੱਦ ਪਾ ਰੱਖੀ ਐ, ਕਿਸੇ ਤੋਂ ਕੁਛ ਲੈ ਆਉਂਦੇ ਨੇ, ਕਿਸੇ ਤੋਂ ਕੁਛ।
ਹਾਂ, ਉਹ ਤਾਂ ਦੋ ਇੱਕੋ ਜੀ ਹੋ ਗਏ ਵੀਰ। ਉਹ ਤਾਂ
ਮਾਸੀ ਹੁਣ ਤਾਂ ਸੋਫੀ ਤੇ ਦਾਰੂ ਨਹੀਂ ਪੀਤੀ ਸੀ ਹੁਣ ਉਹਨਾਂ ਦੀ, ਮੈਨੂੰ ਸੋਰੇ ਮਿਲੇ ਸੂਏ।
ਪਾ ਉਹ ਤਾਂ ਸੋਫੀ ਉਹ ਚੇਪੀ ਲਾਏ ਹੁੰਦੇ ਨੇ ਪੁੱਤ, ਫੇਰ ਪੀਂਦੇ ਨੇ ਉਹ।
ਉਹ ਤਾਂ ਮੇਰੀ ਗੱਲ ਸੁਣ ਵੀਰ, ਤੇਤੋਂ ਚੇਪੀ ਲਾ ਲਈ ਉਹਨਾਂ ਨੇ, ਆਪਦਾ ਜੰਗਾੜ ਕਰ ਲਿਆ ਦਾਰੂ ਦਾ। ਉਹ ਤਾਂ ਚੰਗਾ ਹੁਣ ਮੀਟ ਖਾ ਲੈਣਗੇ, ਨਾਲੇ ਦਾਰੂ ਪੀ ਲੈਣਗੇ।
ਹੁਣ ਉਹ ਤੇ ਜੀਵਨ ਤਾਂ ਦੋ ਹੀ ਲੰਘ ਗਏ ਭਾਈ।
ਫਿਰ ਮੈਂ ਤਾਂ ਚਾਚੇ ਹੁਣ ਬੰਦੇ ਵੀ ਖੇਤ ਖੜੇ ਨੇ ਰੇਹ ਪਾਉਣ ਵਾਲੇ, ਮੈਨੂੰ ਤਾਂ ਦਿਲੇ ਮੈਂ ਕਿਹਾ ਚੱਲ ਬਣ ਗਿਆ ਕੰਮ। ਮੈਂ ਤਾਂ ਉਦੋਂ ਧਾਰੀਆਂ ਪੁੱਛੀਆਂ ਦੀਆਂ, ਉਹ ਕਹਿੰਦਾ ਸਾਨੂੰ ਤਾਂ ਕਹਿੰਦਾ ਲੋੜ ਨਹੀਂ, ਕਹਿੰਦਾ ਮੁੱਲੇ ਲੈ ਲੈ ਜਾ।
ਬਈ ਨਾ- ਮੇਰੀ ਗੱਲ ਸੁਣ ਵੀਰ, ਗੁਰਨੰਦ ਦੇ ਵੀ ਉਹ ਐਂ ਚੇਪੀ ਲਾ ਕੇ ਗਏ ਨੇ। ਗੁਰਨੰਦ ਨੂੰ ਕਹਿੰਦੇ ਕਹਿੰਦੇ ਸਾਡੇ ਘਰੋਂ ਅੰਡੇ ਨਹੀਂ ਲੈ ਬੋਲੇ।
ਅੱਛਾ
ਉਹਨਾਂ ਦੇ ਉਰੇ ਕਿਹੜੇ ਨੇ ਮੁਰਗੇ ਛੱਡੇ ਹੋਏ?
ਫਿਰ ਤਾਂ ਉਹਦਾ ਗਲਤ ਕਰਿਆ ਉਹਨਾਂ ਨੇ, ਮਤਲਬ ਪੈਸੇ ਵੀ ਫੜਾਤੇ।
ਤਿੰਨ ਸੌ ਦੀ ਪਤਾ ਨਹੀਂ ਚਾਰ ਸੌ ਦੀ ਗੁਰਨੰਦ ਦੇ ਗੁਰਨੰਦ ਦੇ ਚੇਪੀ ਲਾ ਗਏ ਆ।
ਅੱਛਾ
ਤੇਰੇ ਮੂਰੇ ਮੂਰੇ ਗੁਰਨੰਦ ਆ ਕੇ ਗਿਆ ਵੀਰ।
ਚਲੋ।
ਹਾਂ।
ਉਹ ਤਾਂ ਹੀ ਹੈ ਭਾਈ, ਹੁਣ ਨਸ਼ੇੜੀ ਹੋ ਰਹੇ ਨੇ ਉਹ ਤਾਂ ਦੋਨੇ।
ਹੈਂ, ਉਹਦਾ ਵੀਰ ਹੁਣ
ਮੈਨੂੰ ਨਹੀਂ ਫਿਰ ਮਾਸੀ ਪਤਾ ਸੀ, ਕਿਉਂ ਮੈਂ ਕਿਹੜਾ ਇੰਨਾ ਉਹ ਕਰਦਾ।
ਹੋਰ ਦੇਖ ਕੇ ਪੈਸਾ ਦਿਆ ਕਰੋ ਭਾਈ, ਬਾਲੇ ਨਸ਼ੇੜੀ ਹੋ ਰਹੇ ਨੇ ਉਹ ਤਾਂ।
ਵੀਰ ਮੇ ਤੇਰੇ ਚੱਲ ਤੂੰ ਤਾਂ ਹੁਣ ਘਰ ਦਾ ਬੰਦਾ ਹੈ, ਦੇਣੇ ਪੈਣਗੇ।
ਹੂੰ।
ਹੁਣ ਇਹ ਤਾਂ ਜੀ ਤੋਂ ਜੀ ਕਰਦਾ ਉਸੇ ਤੇ ਪੈਸੇ ਫੜ ਲਾਂਦੇ ਨੇ, ਕਿਹਦੇ ਕਿਹਦੇ ਭਰੂਗਾ?
ਮੈਨੂੰ ਨਹੀਂ ਫਿਰ ਚਾਚਾ ਐ ਪਤਾ ਸੀ, ਜੇ ਐ ਪਤਾ ਹੁੰਦਾ ਮੈਂ ਕਾਹਨੂੰ ਫੜਾਉਂਦਾ।
ਹੈਂ, ਕੱਲ ਪਰ ਕਈ ਦਿਨ ਹੋ ਗਏ ਉਦੋਂ ਖਬਰੇ ਪਤਾ ਨਹੀਂ ਕਿਤੋਂ ਫੜੇ ਕਿਤੋਂ ਨਾ, ਦਸ ਹਜ਼ਾਰ ਰੁਪਇਆ ਉਹ ਫੜ ਕੇ ਲੈ ਗਈ।
ਹੂੰ।
ਇਹਦਾ ਰੋਜ਼ ਦੇ ਚੇਪੀਆਂ ਹੋ ਗਈਆਂ ਵੀਰ ਇਹਨਾਂ ਦੀਆਂ।
ਚੱਲ ਫਿਰ ਚਾਚੇ, ਚੱਲ ਫਿਰ ਚਾਚੇ, ਚੱਲ ਠੀਕ ਹੈ, ਚੰਗਾ ਉਹ ਆ ਕੇ ਉਹਨੂੰ ਮਾੜਾ ਕਹੀਂ ਚੰਗਾ।
ਮੈਂ ਤੈਨੂੰ ਦੱਸਾਂ, ਇਹਨਾਂ ਨੂੰ ਨਾ ਤਾਂ ਕੰਮ ਦੀ ਹੈ ਨਾ ਧੰਦੇ ਦੀ ਹੈ, ਕਾਸੇ ਦੀ ਨਹੀਂ ਵੀਰ।
ਹਾਂ। ਉਹ ਹੋਰ ਤਾਂ ਮੈਂ ਮੈਂ ਬੰਦੇ ਵੀ ਖੜਨੇ ਕਿ ਚੱਲ ਮੈਂ ਦੇਖਦਾ ਕਿ ਤੂੰ ਹੋਰ ਪੁੱਛਦਾ ਚਾਚੇ।
ਦੋ ਇੱਕੋ ਜੀ ਹੋ ਰਹੇ ਨੇ। ਹੈਂ, ਹੋਰ ਦੇਖ ਲੈ ਭਾਈ, ਜੇ ਹੁੰਦਾ ਚੱਲ ਰੇ ਤਾਂ ਕੋਈ ਗੱਲ ਨਹੀਂ ਸੀ, ਲਿਆ ਕੇ ਦੇ ਦਿੰਦਾ।
ਹੋਰ ਜੇ ਹੁੰਦਾ ਭਾਈ ਰੇ ਜਵਾਬ ਨਹੀਂ ਦਿੰਦੇ ਤੇ ਅਸੀਂ ਦੇ ਦਾਂਦੇ।
ਮੈਂ ਜੀਵਨ ਨੂੰ ਪੁੱਛਿਆ ਤੇ ਉਹ ਕਹਿੰਦਾ ਯਾਰ ਸਾਡੇ ਪਿਆ, ਚੱਲ ਮੈਨੂੰ ਐ ਹੋਗਾ, ਮੈਂ ਕਿਹਾ ਚੱਲ ਇਹ ਬੰਦਾ ਕਹਿੰਦਾ ਹੈ, ਚੱਲ ਪਿਆ ਹੋਊ।
ਨਾ ਉਹਦਾ ਤੈਨੂੰ ਦੱਸਦੇ ਵੀਰ, ਦੋ ਇਸੇ ਕੰਮਾਂ ਤੇ ਹੋ ਗਏ।
ਉਹਨਾਂ ਦੀ ਤਾਂ ਦੋਨਾਂ ਦੀ ਇੱਕੋ ਹੀ ਰਾਏ ਆ ਭਾਈ।
ਮੈਂ ਕਿਹਾ ਬੌਲੇ ਨੇ ਪੈਸੇ ਵੀ ਨਗਦੇ ਫੜਾ ਤੇ ਉਹਨਾਂ ਨੂੰ।
ਤਾਂ ਕਹਿੰਦੇ ਉਹ ਤਾਂ ਦੋਨੇ ਇੱਕ- ਇੱਕੋ ਹੀ ਚੇਪੀ ਲਾ ਜਾਂਦੇ ਨੇ ਭਾਈ ਉਹ ਤਾਂ ਦੋਨੇ।
ਜੀਵਨ ਵੀ ਉਹੋ ਜੀ ਹੋ ਗਿਆ, ਇਹ ਵੀ ਇਹੋ ਜੀ ਹੋ ਗਿਆ, ਇਹ ਤਾਂ ਦੋਏ ਹੁਣ ਰਲ ਕੇ ਆਹ ਕੰਮਾਂ ਤੇ ਹੋ ਗਏ।
ਚੱਲ ਚੱਲ ਠੀਕ ਹੈ, ਚੰਗਾ ਚਾਚੇ।
ਹਾਂ, ਠੀਕ ਹੈ।
ਹਾਂ, ਚੰਗਾ।
ਕਿਵੇਂ ਗੁਰਨੰਦ,
ਉਹ ਠੀਕ ਆ ਬਾਈ, ਵਧੀਆ ਯਾਰ।
ਕਿਵੇਂ ਸੁੰਗੜਿਆ ਜਿਹਾ ਬੈਠਾ ਹੈ?
ਹੈਂ, ਉਹ ਬੈਠੇ ਕਦੇ ਆ।
ਅੱਜ ਤਾਂ ਇੰਨੀ ਠੰਡ ਵੀ ਨਹੀਂ ਹੈਗੀ, ਤੂੰ ਤਾਂ ਬਹੁਤ ਠੰਡ ਮੰਨੀ ਬੈਠਾ ਹੈ।
ਠੰਡ ਕਾਹਦੇ ਯਾਰ, ਕਾਹਨੂੰ।
ਹਾਂ, ਕੀ ਹੋ ਗਿਆ?
ਅੱਜ ਤਾਂ ਮੈਂ ਆਂਡੇ ਲੈਂਦਾ ਫਿਰਦਾ ਸੀ, ਉਹ ਜਵਾਕ ਜਿਹਾ ਪੈ ਗਿਆ ਹਿੰਡ, ਕਹਿੰਦਾ ਮੈਂ ਆਂਡੇ ਖਾਣੇ।
ਅੱਛਾ, ਢਿੱਲਾ ਹੋ ਰਿਹਾ ਹੈ?
ਹੋਰ ਕਾਹਨੂੰ, ਕਹਿੰਦਾ ਮੈਂ ਆਂਡੇ ਖਾਣੇ ਨੇ।
ਅੱਛਾ।
ਉਹ ਹੈ ਕਿ ਮੈਂ ਪਿੰਡ 'ਚ ਫਿਰਦਾ ਫਿਰਦਾ ਮੈਨੂੰ ਤਾਂ ਕਿਤੇ ਮਿਲੇ ਨਹੀਂ, ਮੈਨੂੰ ਤਾਂ ਕਿਤੇ ਨਾ ਅੰਮ੍ਰਿਤ
ਹੂੰ। ਉਹਦੇ ਪਾਲੇ ਕੇ ਉਹਨਾਂ ਦੇ ਘੀਰੇ ਕੇ।
ਉਹ ਗਿਆ ਤੀ, ਮੈਨੂੰ ਤਾਂ ਮਿਲੇ ਨਹੀਂ। ਉਹ ਲੋਹੜੀ ਕਰਕੇ ਕਹਿੰਦੇ ਸੌਟ ਜੀ ਪੈ ਰਹੀ ਆ ਯਾਰ, ਮਿਲੇ ਨਹੀਂ।
ਅੱਛਾ।
ਨਾਲੇ ਜੀਵਨ ਤੀ ਹੋਰ।
ਅੱਛਾ, ਦੇਸੀ ਲੈਣੇ ਤੇ। ਅੱਛਾ।
ਅੰਮ੍ਰਿਤ ਨੇ ਮੈਨੂੰ ਕਹਿਤਾ, ਕਹਿੰਦਾ ਲੈ, ਕਹਿੰਦਾ ਤੈਨੂੰ ਮੈਂ ਲਿਆ ਦੇਣਾ ਆਂਡੇ।
ਹੂੰ। ਹੂੰ।
ਮੈਨੂੰ ਕਹਿੰਦਾ ਤੂੰ ਪੈਸੇ ਦੇ। ਪੈਸੇ ਤਾਂ ਮੈਂ ਹਾਂ ਪੈਸੇ ਤਾਂ ਮੈਂ ਦੇਤੇ।
ਅੰਬਰ ਤੋਂ ਖੇਤ ਵਾਲਾ। ਅੱਛਾ।
ਕਹਿੰਦੇ ਹੁਣ ਸਾਨੂੰ ਕੰਮ ਆ, ਕਹਿੰਦੇ ਤੂੰ ਫਰਿੱਜ 'ਚ ਲੱਗੇ ਪਏ ਨੇ, ਕਹਿੰਦੇ ਤੂੰ ਬੁੱਧੂ ਤੋਂ ਲੈ ਜੀ ਫੜ ਕੇ, ਸਾਡੇ ਘਰੇ ਕਹਿੰਦਾ ਲੱਗੇ ਪਏ ਨੇ।
ਅੱਛਾ, ਮਿਲ ਗਏ ਫਿਰ?
ਮੈਂ ਵਗ ਗਿਆ ਘਰੇ, ਮੈਂ ਬੁੱਧੂ ਜਦੋਂ ਕਿੱਥੇ ਮਿਲ ਗਏ ਉਹਦਾ।
ਮਿਲ ਗਏ? ਹਾਂ।
ਜਦੋਂ ਮੈਂ ਘਰੇ ਗਿਆ, ਕਹਿੰਦੇ ਸਾਡੇ ਕਿਹੜੇ ਰੱਖੇ ਉਹਨੇ ਕੁੱਕੜ। ਉਹਦਾ ਭਾਈ ਮੈਨੂੰ ਕਿਹਾ, ਮੈਂ ਤਾਂ ਥਾਈ ਗਈਆਂ, ਨਾਲੇ ਤਿੰਨ ਸੌ ਰੁਪਇਆ ਲੈ ਕੇ ਭੱਜ ਗਏ।
ਫਿਰ ਤਾਂ ਠੱਗੀ ਲਾ ਗਏ।
ਮੈਂ ਘੰਟਾ ਠੱਗੀ ਕਿਹਾ ਬੜੀ ਕਿਹਾ, ਮੈਂ ਤਾਂ ਯਾਰ ਪਤੀ ਅੱਜ ਲੱਗਿਆ ਵੀ ਇਹੋ ਜਿਹੇ ਬੰਦੇ ਨੇ ਯਾਰ ਉਹ ਜੀਵਨ ਵੀ ਇੱਕ
ਉਹ ਮੈਂ ਉਹਨਾਂ ਦੀ ਇੱਕ ਦੋ ਪਹਿਲਾਂ ਵੀ ਸੁਣੀ ਐ, ਇੱਕ ਦੋ ਗੱਲਾਂ ਉਹਨਾਂ ਦੀਆਂ ਪਹਿਲਾਂ ਵੀ ਕੱਚੀਆਂ ਨਿਕਲੀਆਂ ਨੇ, ਉਹਨਾਂ 'ਚ ਨਾ ਫਸਿਆ ਕਰ।
ਹੋਰ ਯਾਰ ਮੇਰੇ ਨਾਲ ਤਾਂ ਜਮੀ ਧੱਕਾ ਹੋ ਗਿਆ। ਉਹ ਮੈਂ ਕਿਹਾ ਤਾਂ ਆਇਆ ਤੀ, ਮਹਾ ਯਾਰ ਤੂੰ ਤਾਂ ਇਹੋ ਜਿਹੀ ਹੋ ਫਿਰ।
ਉਹ ਤਾਂ ਬਹੁਤ ਮਾੜੀ ਗੱਲ ਕਰੀ ਉਹਨਾਂ ਨੇ।
ਹੋਰ ਆ ਲੱਖੀ ਨਹੀਂ ਜਾਂਦਾ ਓਏ।
ਹਾਂ, ਉਹੀ ਐ।
ਹੋਰ ਕਿਵੇਂ ਲੱਖੀ, ਠੀਕ ਆ?
ਕਿਉਂ ਕਿਵੇਂ? ਵਧੀਆ, ਹੋਰ ਠੀਕ ਹੈ ਚਾਚੇ?
ਕਿੱਧਰ ਫਿਰਦਾ ਉਹ ਹੁਣ?
ਆ ਜਾ, ਬਹਿ ਜਾ ਲੱਖੀ।
ਬੈਠੇ ਮੈਂ ਬੈਠੇ ਆਏ।
ਬਹਿ ਕਲੱਚ ਬਹਿ ਜਾ।
ਗੁਰਨੰਦ, ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਭਲਾ ਅੱਜ ਤੇਰੇ ਨਾਲ ਕੋਈ ਵਾਰਦਾਤ ਹੋਈ ਆ?
ਹਾਂ ਹੂੰ। ਵਾਰਦਾਤ ਵਾਰਦਾਤ ਕਿਹਾ ਬੜੀ ਕਿਹਾ ਯਾਰ, ਅੱਜ ਤਾਂ ਜਮੀ ਧੱਕਾ ਹੋ ਗਿਆ ਮੇਰੇ ਨਾਲ ਤਾਂ।
ਹਾਂ, ਮੇਰੇ ਨਾਲ ਕੀ ਹੋ ਗਿਆ? ਚੁੱਪ ਕਰ ਜਾ ਓਏ।
ਆ ਕਿਵੇਂ ਹੋ ਗਿਆ?
ਹਾਂ, ਇਹ ਤੇਰੇ ਨਾਲ ਹੋਇਆ?
ਤੈਨੂੰ ਕੀ ਪਤਾ ਲੱਗਿਆ?
ਪਤਾ ਪਤਾ ਓਏ, ਮੈਂ ਵੀ ਚੜ ਗਿਆ ਉਹਨਾਂ ਨੂੰ।
ਅੱਛਾ, ਉੱਥੇ ਵਗ ਗਿਆ ਸੀ ਤੂੰ?
ਮੈਂ ਤਾਂ ਖੇਤੋਂ ਆਉਂਦਾ ਸੀ।
ਹਾਂ।
ਮੇਰੇ ਲਾਹੇ ਤਾਂ ਅੱਜ ਬੰਦੇ ਰੇਹ ਪਾਉਣ ਵਾਲੇ ਖੇਤਾਂ ਹੈ।
ਹਾਂ।
ਆਪ ਤਾਂ ਮੈਂ ਗੋਡੇ ਗੋਡੇ ਤੈਨੂੰ ਪਤਾ ਮੇਰਾ ਲੀਗਾਮੈਂਟ ਖਰਾਬ ਹੋ ਰਿਹਾ, ਇਹਦੇ ਕਰਕੇ ਮੈਂ ਆਪ ਤਾਂ ਪਾਉਂਦਾ ਨਹੀਂ ਹੁੰਦਾ।
ਅੱਛਾ। ਹਾਂ, ਠੀਕ ਆ।
ਹਲੇ ਲੋਟ ਨਹੀਂ ਹੈਗਾ ਇਹ।
ਨਾ ਲੋਟ ਨਹੀਂ ਹੁੰਦਾ ਚਾਚੇ। ਉਹ ਕਹਿੰਦਾ, ਡਾਕਟਰ ਕਹਿੰਦਾ ਵੀ ਹਜੇ ਥੋੜਾ ਪਰਹੇਜ਼ ਰੱਖ, ਹੌਲੀ ਹੌਲੀ ਭਰ ਜੂਗਾ।
ਹੂੰ। ਹੂੰ।
ਚੱਲ ਬਈ, ਮੈਂ ਮੈਨੂੰ ਉਹ ਮੈਂ ਜੀਵਨ ਤੇ ਅਮਰਤ ਮਿਲ ਗਏ ਰਾਹ 'ਚ।
ਅੱਛਾ।
ਠੇਕੇ ਵਾਲੀ ਮੋਟਰ ਲਈ ਬੈਠੇ।
ਹਾਂ।
ਮੈਂ ਕਿਹਾ ਬਈ, ਮੈਂ ਕਿਹਾ ਮੈਨੂੰ ਦੋ ਬੋਰੀਆਂ ਰੇਹ ਦੀਆਂ ਦੇ ਉਧਾਰੀਆਂ ਹੈਂ।
ਅੱਛਾ।
ਮੈਂ ਕਿਹਾ ਤੁਹਾਨੂੰ ਦੋ ਚਾਰ ਦਿਨਾਂ ਤੱਕ ਲਿਆ ਕੇ ਦੇ ਦਾਂਗੇ, ਹੁਣ ਜੇ ਮਿਲ ਨਹੀਂ ਰਿਹਾ, ਸੌਂਗੀ ਚੱਲ ਰਹੀ ਆ।
ਹਾਂ ਹਾਂ। ਆਹੋ।
ਮੈਂ ਕਿਹਾ ਦੋ ਚਾਰ ਦਿਨਾਂ ਤੱਕ ਲਿਆ ਕੇ ਦੇ ਦਾਂਗੇ।
ਠੀਕ ਆ।
ਹਾਂ, ਚੱਲ ਮੈਨੂੰ ਕਹਿੰਦੇ ਵੀ ਰੇਹ ਤਾਂ ਹਲੇ ਪਿਆ ਵੀ ਸਾਡਾ ਤਾਂ ਹੋ ਗਿਆ ਪੂਰਾ ਹੁਣ ਰੇਹ।
ਹੂੰ। ਹੂੰ।
ਮੈਨੂੰ ਕਹਿੰਦੇ ਰੇਹ ਤਾਂ ਸਾਡੇ ਲਈ ਪਿਆ, ਕਹਿੰਦੇ ਸਾਡਾ ਤਾਂ ਹੋ ਗਿਆ ਪੂਰਾ ਰੇਹ, ਅਸੀਂ ਤਾਂ ਹੋਰ ਕਣਕ 'ਚ ਜੰਮ ਚੁਟਕੀ ਵੀ ਨਹੀਂ ਪਾਉਂਦੇ ਹੈਂ।
ਹੂੰ।
ਮੈਂ ਫਿਰ ਹੁਣ ਕਹਿੰਦੇ ਰੇਹ ਘਰੋਂ ਲੈ ਜਾ ਤੂੰ ਸਾਨੂੰ ਚੱਕ ਕੇ ਦੋ ਬੋਰੀਆਂ।
ਅੱਛਾ।
ਹਾਂ, ਚੱਲ ਮੈਂ ਕਿਹਾ ਯਾਰ ਤੁਸੀਂ ਮੈਨੂੰ ਮੁੱਲੇ ਦੇ ਦਿਓ।
ਹੂੰ।
ਕਹਿੰਦਾ ਠੀਕ ਆ। ਚੱਲ ਮੈਂ ਉਹਨਾਂ ਨੂੰ ਪੰਜ ਸੌ ਰੁਪਏ ਦੇ ਆਇਆ।
ਅੱਛਾ।
ਹਾਂ, ਮੈਨੂੰ ਕਹਿੰਦੇ ਰੇਹ ਸਾਡੇ ਘਰੇ ਲੈ ਜਾ ਜਾ ਕੇ, ਕਹਿੰਦਾ ਮੇਰਾ ਆਪਾ ਘਰੇ।
ਹੂੰ।
ਚੱਲ ਮੈਂ ਜਦੋਂ ਗਿਆ, ਉਹੀ ਤੇਰੇ ਵਾਲੀ ਗੱਲ, ਉਹਦਾ ਪਾਪਾ ਮੂਹਰੇ, ਉਹਦੀ ਬੀਬੀ ਬੈਠੀ ਦੀ ਉਦੋਂ ਤਾਂ।
ਅੱਛਾ। ਹਾਂ ਹਾਂ।
ਹਾਂ, ਚੱਲ ਮੈਂ ਕਿਹਾ ਚਾਚੇ ਰੇਹ ਚਕਾ ਮੈਨੂੰ। ਮੈਂ ਕਿਹਾ ਨੀਰੇ ਵਾਲੇ ਚ ਕਹਿੰਦਾ ਵੀ ਅੰਮ੍ਰਿਤ ਕਹਿੰਦਾ ਵੀ ਨੀਰੇ ਵਾਲੇ ਚ ਪਿਆ ਸਾਡੇ ਰੇਹ।
ਅੱਛਾ।
ਚੱਲ ਉਹ ਕਹਿੰਦਾ ਕਿਹੜਾ ਰੇਹ?
ਹੂੰ।
ਰੇਹ ਤਾਂ ਸਾਡੇ ਤੋਂ ਚੁਟਕੀ ਵੀ ਨਹੀਂ ਹੈਗੀ, ਰੇਹ ਨਹੀਂ ਹੈਗਾ ਸਾਡੇ ਹੈਗੇ।
ਅੱਛਾ। ਹੂੰ।
ਹਾਂ, ਚਲੋ ਜਦ ਭਈ ਉਹਦਾ ਵਧੋ ਵਧੀ ਮੇਰੇ ਨਾਲ ਉਹੀ ਗੱਲ ਤੇਰੇ ਵਾਲੀ।
ਹੂੰ।
ਕਹਿੰਦਾ ਪਹਿਲਾਂ ਉਹਦਾ ਕਹਿੰਦਾ ਤੈਨੂੰ ਟਾਂਚ ਕੇ ਲੈ ਗਏ। ਮੈਂ ਮੈਂ ਤਾਂ ਪੰਜ ਸੌ ਵੀ ਦੇਤਾ ਯਾਰ ਨਗਦ।
ਹੂੰ।
ਕਹਿੰਦਾ ਭਾਈ ਗੁਰਨੰਦ ਟੱਪ ਕੇ ਗਏ, ਕਹਿੰਦਾ ਘੰਟਾ ਪਹਿਲਾਂ ਤਿੱਥੋਂ।
ਅੱਛਾ, ਫਿਰ ਉਹਦਾ ਵਧੀਆ ਦਿਹਾੜੀ ਪੈ ਗਈ ਨਾ, ਅੱਠ ਸੌ ਕਮਾ ਗਏ।
ਹੋਰ ਉਹਦੀ ਮੰਮੀ ਕਹਿੰਦੀ, ਉਹ ਤਾਂ ਕਹਿੰਦੀ ਭਾਈ ਕਹਿੰਦੀ ਨਸ਼ਈ ਹੋ ਰਿਹਾ ਉਹ ਤਾਂ, ਕਹਿੰਦੀ ਕਹਿੰਦੀ ਪੁੱਛਣਾ ਕੁਛ ਤਾਂ ਨਹੀਂ ਕਹਿੰਦਾ ਪਤਾ, ਕਹਿੰਦੀ ਵੀ ਚੋਰੀਆਂ ਲੱਗ ਜੇ ਕਰਨੇ ਤੋਂ ਬਾਅਦ।
ਹਾਂ। ਅੱਛਾ, ਫਿਰ ਉਹ ਜੀਵਨ ਵੀ ਨਾਲ ਰਲ ਰਿਹਾ ਯਾਰ ਉਹਦੇ।
ਹਾਂ, ਮੇਰੇ ਨਾਲ ਹੋਰ ਨਾ ਫਿਰ ਇਹ ਤੋਂ ਬਾਅਦ ਉਹੀ ਗੱਲ, ਜਦੋਂ ਮੈਂ ਦੁਬਾਰੇ ਖੇਤ ਗਿਆ ਉਹਨਾਂ ਨੂੰ ਮੈਂ ਕਿਹਾ ਭਾਈ ਤੁਸੀਂ ਅੱਜ ਤਾਂ ਵਗ ਜਾਓ ਜਿਹੜੇ ਬੰਦੇ ਪੁੱਛੇ ਹੋਏ ਤੇ, ਮੈਂ ਹੁਣ ਤਾਂ ਕੱਲ੍ਹ ਕੁੱਲ ਨੂੰ ਦੇਖਾਂਗੇ।
ਹਾਂ। ਹਾਂ। ਉਹਦਾ ਫਿਰ ਮੂੰਹ ਪੈ ਗਿਆ, ਉਹ ਮਾਂਜਣਗੇ ਹੋਰ ਵੀ ਕਿਸੇ ਨੂੰ ਉਹ।
ਯਾਰ ਜ-
ਮਾਰਕੀਟ ਵਾਲੀ ਖਰਾਬ ਕਰ ਲਈ।
ਉਹਦਾ ਸੁਭਾਅ ਪੈ ਗਿਆ ਬਾਈ, ਉਹ ਤਾਂ ਯਾਰ ਜਮੀ ਕਮਾਲ ਵਾਲੀ ਗੱਲ।
ਆਹੀ ਗੱਲ ਹੈ। ਇੱਕ ਗੱਲ ਹੋਰ ਹੈ, ਊਂ ਲੋਕਾਂ ਨੂੰ ਹੁਣ ਪਤਾ ਲੱਗ ਯਾਰ ਤੇਰੇ ਨਾਲ ਬਣ ਗਈ ਮੁੜ ਕੇ ਤੂੰ ਨਹੀਂ ਦਿੰਦਾ, ਮੇਰੇ ਨਾਲ ਬਣ ਜੂ ਮੈਂ ਨਹੀਂ ਦਿੰਦਾ ਮੁੜ ਕੇ ਚੀਜ਼।
ਹੂੰ। ਹੂੰ।
ਹੁਣ ਜਿਹਦੇ ਨਾਲ ਕਿਰਾ ਬਣ ਜਾ ਕਰੂ ਮੁੜ ਕੇ ਦਿੰਦਾ, ਇਹਦਾ ਥੋੜੇ ਟਾਈਮ ਹੈ ਇਹਨਾਂ ਦਾ ਕੰਮ ਤੇਰੇ ਲਵੇ।
ਉਹ ਨਾ ਹੀ ਸੰਗ ਸ਼ਰਮ ਜੀ ਮੰਨਣ ਯਾਰ, ਐ ਜਮੀ ਹਨਾ ਦੂਜੇ ਦਿਨ ਨੂੰ।
ਯਾਰ ਲੈ, ਜਿਹਨੂੰ ਜੇ ਸੰਗ ਸ਼ਰਮ ਹੋ ਜੇ ਫਿਰ ਆਹ ਕੰਮ ਕਾਹਨੂੰ ਕਰਨਾ ਲੋਕਾਂ ਨਾਲ?
ਹਾਂ।
ਜੇ ਸੰਗ ਸ਼ਰਮ ਹੋਵੇ, ਸੰਗ ਸ਼ਰਮ ਤਾਂ ਲਹੀ ਪਈ ਆ।
ਹੋਰ। ਹੂੰ। ਤੈਂ ਤੈਂ ਵੀ ਸੁਣ ਲਿਆ ਤੀ ਸੁਣਨੇ ਹੋਏ।
ਮੈਂ ਇੱਕ ਦੋ ਤੋਂ ਸੁਣਿਆ ਹੈ।
ਹਾਂ।
ਹੋਈ ਇਹਦੇ ਨਾਲ ਵੀ ਹੋਊ, ਜਾਣ ਕੇ ਦੱਸਦਾ ਇਹ
ਨਾ, ਮੇਰੇ ਨਾਲ ਨਹੀਂ ਹੋਈ, ਮੈਂ ਸੁਣੀ ਆ ਚੌਂਕ 'ਚ ਗੱਲ।
ਹਾਂ। ਕਰਿਆ ਹੂ ਕਲੱਚਣ ਵਾਲੇ।
ਨਾ, ਮੇਰੇ ਨਾਲ ਨਹੀਂ ਵਰਤੇ ਕਦੇ।
ਕਰਿਆ ਹੋਊ ਗਲੱਚ।
ਲੈ।
ਮੈਂ ਸੁਣੀ ਆਊਂ ਚੌਂਕ 'ਚ ਗੱਲ, ਕਹਿੰਦੇ ਵੀ ਐਂ ਠੱਗੀ ਲਾਉਂਦੇ ਨੇ ਉਹ, ਮਾਰਕੀਟ ਬਾਹਲੀ ਖਰਾਬ ਕਰ ਲਈ, ਉਹਦੇ ਡੈਡੀ ਦੀ ਵਧੀਆ ਇੱਜ਼ਤ ਹੈ।
ਅੱਛਾ। ਅੱਛਾ। ਅੱਛਾ।
ਹੂੰ।
ਹੂੰ
ਫਿਰ ਇਹ ਮੁੰਡੇ ਨੇ ਤਾਂ ਜਮੀ ਪੱਟਦੀ ਯਾਰ ਹੈਂ।
ਹੋਰ ਮਾਰਕੀਟ ਖਰਾਬ।
ਉਹ ਨਾਲੇ ਕੱਲ ਦਾ ਜਵਾਕ ਆ, ਆਪਾਂ ਤਾਂ ਬਹੁਤ ਛੋਟਾ ਉਹ,
ਉਹ ਤਾਂ ਹੀ ਮੈਂ ਵੀ ਉਹਨੂੰ ਕੀ ਕਹਾਂ ਫਿਰ ਹੈਂ।
ਹੋਰ।
ਕਰਤੂਤੋਂ ਦੇਖ ਲੈ ਕੀ ਕਰਦਾ ਫਿਰਦਾ ਨਾ, ਆਪਾਂ ਤਾਂ
ਹੂੰ।
ਹੋਰ ਯਾਰ, ਆਹ ਤਾਂ ਜਮੀ ਹੱਦ ਵਾਲੀ ਗੱਲ ਹੋ ਗਈ ਫਿਰ।
ਛੋਟਾ ਉਹ। ਹਾਂ ਭਈ ਰੱਬ ਦੀ ਨੌ ਆ।
ਮਾੜੀ ਗੱਲ ਆ ਯਾਰ, ਮੈਂ ਤਾਂ ਸਹੁੰ ਲੱਗੇ ਰੋਟੀ ਨੀ ਸਵਾਦ ਲੱਗੀ ਯਾਰ ਅੱਜ, ਤਿੰਨ ਸੌ ਰੁਪਈਆ ਜਰਕ ਦੇਣੇ।
ਉਹ ਗੱਲ ਵੀ ਐ ਬਣਾ ਕੇ ਸਿੱਟੀ ਸੱਚ ਲਿਆਂਦੇ ਨੇ ਉਹ।
ਤੈਨੂੰ ਕਿੱਥੇ ਸਵਾਦ ਲੱਗੂ, ਤੈਨੂੰ ਐਂ ਵੀ ਆਂਡਿਆਂ ਨਾਲ ਖਾਵਾਂਗੇ।
ਮੈਂ ਤਾਂ ਐ ਤੀ ਮਹਾ ਲੈ ਚਲੋ ਹੋਊਗੀ ਮੈਂ ਜਦੋਂ ਕਹਿੰਦਾ ਪੱਕੀ ਇਹ ਗੱਲ ਕਹਿੰਦਾ, ਹੁਣ ਜਦੋਂ ਦੋ ਜਣੇ ਨੇ ਕਹਿਤਾ ਮੈਨੂੰ
ਉਹ ਗੱਲ ਇਹੀ ਜੀ ਬਣਾਉਂਦੇ ਨੇ, ਜਿਵੇਂ ਸੱਚ ਲਿਆਉਂਦੇ ਨੇ ਬੰਦੇ ਨੂੰ। ਹਾਂ, ਜਿਵੇਂ ਅੰਗ ਗਿਆ ਜਾਂਦਾ ਜਿਵੇਂ ਗੱਲਾਂ, ਮੈਂ ਤਾਂ ਜੰਮਾ ਐ ਹੋ ਗਿਆ ਵੀ ਜਿਹਦੇ ਜਾ ਕੇ ਮੈਨੂੰ ਵੀ ਐ ਹੋ ਗਿਆ ਵੀ ਲੈ ਆਪਾਂ ਤਾਂ ਉਹ ਚੋਂ ਚੱਕਣੀਆਂ ਨੇਗੀਆਂ ਬਰਾਂਡੇ ਚੋਂ ਜਾ ਕੇ ਦੋ ਬੋਰੀਆਂ, ਜਿਵੇਂ ਹਾਂ ਵੀ ਆਪਣੇ ਜਿਵੇਂ ਦੁਕਾਨ 'ਚ ਚੱਕਣੀਆਂ ਨੇ ਜਾ ਕੇ, ਮੈਂ ਤਾਂ ਐ ਜਾ ਵੜਿਆ ਸਿੱਧੀ ਉਹਨਾਂ ਦੇ।
ਹੋਗਾ ਓਏ ਕਾਹਨੂੰ ਇਹ ਅੰਗੇ ਆ ਜਾਂਦਾ ਇਹ ਬੰਦੇ ਨੂੰ। ਅੱਛਾ ਹਾਂ,
ਉਹਦਾ ਪਾਪਾ ਕਹਿੰਦਾ
ਪਰ ਇਹ ਪਤਾ ਹੋਣ ਲੱਗਿਆ ਵੀ ਤੂੰ ਅੱਠ ਸੌ ਕਮਾ ਗਏ।
ਲੈ ਦੱਸ
ਜੇ ਤੂੰ ਨਾ ਲੰਘਿਆ ਜਾਂਦਾ ਹੁੰਦਾ ਮੈਨੂੰ ਕੀ ਪਤਾ ਲੱਗਦਾ ਵੀ ਤੇਰੇ ਨਾਲ ਵੀ ਕਰ ਗਏ ਇਹ।
ਓਏ ਕਿਹੜੇ ਅੱਠ ਸੌ, ਐ ਨਹੀਂ ਪਤਾ ਵੀਰ ਉਹ ਕਿੰਨੇ ਕਮਾਉਣਗੇ ਜਦੋਂ ਬੰਦਾ ਇਹ ਕੰਮਾਂ 'ਚ ਉਤਰਿਆ।
ਹੂੰ
ਹੂੰ।
ਹੋਰ ਯਾਰ ਉਹਦਾ ਦੋ ਬੰਦੇ ਨੇ ਕਹੇ ਸੁਣ ਕੇ ਕਹਾਂਗੇ ਵੀ ਇਹ ਤਾਂ ਯਾਰ ਤੁਹਾਡਾ ਜਮੀ ਧੱਕਾ ਫਿਰ ਹੋਗਾ ਹੈਂ।
ਤੇ ਤੂੰ ਵੀ ਮੰਨਦਾ ਹੈ, ਉਹੀ ਤਾਂ ਗੱਲ ਹੈ। ਚੱਲ ਚੰਗਾ ਹੋਇਆ, ਮੈਂ ਤਾਂ ਜਾਨਾ ਯਾਰ, ਜਾਨਾ ਉਹਦਾ ਪੈਨਾ।
ਚੱਲ ਕੋਈ ਨਾ, ਫਿਰ ਅੱਗੇ ਤੋਂ ਨਾ ਦੇਈਂ ਅਗਲੇ ਇਹੀ ਚੀਜ਼, ਪੈਸੇ ਪੂਸੇ ਕਾਹਨੂੰ ਦੇਵੇ ਪਹਿਲਾਂ।
ਹੋਰ ਇਹ ਬਾਅਦ ਉਹਨਾਂ ਨੂੰ ਪੈਸੇ ਫੜਾਉਂਦੀ ਰਹੂੰਗਾ ਜਦੋਂ ਐਡੀ ਉਹ ਉਹ ਕਰਤੀ ਮੇਰੇ ਨਾਲ।
ਓਏ ਨਹੀਂ ਤੇਰਾ ਸੁਭਾਅ ਜਾਂ ਨਰਮਾ ਓਏ ਫਿਰ ਵੀ।
ਉਹ ਕਿਹੜਾ ਨਰਮ ਹੈ ਬਾਈ, ਮੈਂ ਨਹੀਂ ਦਿੰਦਾ ਮੁੜ ਕੇ।
ਕਦੋਂ ਨੂੰ ਹੋਰ ਵੀ ਦੱਸੀ, ਕੰਨ ਹੋ ਜਾਣਗੇ।
ਹੈਂ ਹੈਂ
ਕੰਨ 'ਚ ਮੇਰਾ ਤਾਂ ਜਿੰਨਾ ਤੱਕ ਦਮ ਨਹੀਂ ਨਿਕਲਦਾ, ਮੈਂ ਤਾਂ ਪਿੰਡ 'ਚ ਖੌਰੂ ਪਾ ਦੂੰ।
ਉਹ ਚੱਲ ਖੁੰਡਾਂ ਦੇ ਨਾਲ ਗੱਲ ਛੇੜੀ ਓਏ,
ਨਾ
ਮੈਂ ਤਾਂ ਯਾਰ ਮੇਰਾ ਤਾਂ ਜਿੰਨਾ ਤੱਕ ਦਮ ਨਹੀਂ ਨਿਕਲਦਾ, ਮੈਂ ਤਾਂ ਇਹ ਗੱਲ ਹਰੇਕ ਨੂੰ ਕਿਹਾ ਕਰੂੰ ਵੀ ਭਾਈ ਉਹਨਾਂ ਨੂੰ ਪੈਸਾ ਨਾ ਦਿਓ।
ਗਾਹਾਂ ਵਗ ਜਾਂਦੀ ਆ, ਕਾਹਨੂੰ ਕਲੇਸ਼ ਹੋ ਜੂ। ਆਪਣੇ ਤਾਂ ਆਪਣੇ ਨਾਲ ਤਾਂ ਜਿਹੜੀ ਬਣ ਗਈ ਬਣ ਗਈ ਯਾਰ, ਬਸ ਕਲੇਸ਼ ਤੋਂ ਬਚੋ ਮੇਰਾ ਵੀਰ, ਕੁਛ ਨਹੀਂ ਹੁੰਦਾ।
ਹਾਂ,
ਤਿੰਨ ਸੌ ਮੇਰਾ ਲੱਗ ਗਿਆ, ਪੰਜ ਸੌ ਤੇਰਾ।
ਕਲੇਸ਼ ਨਹੀਂ, ਮੇਰਾ ਤਾਂ ਜਿੰਨਾ ਤੱਕ ਦਮ ਨਹੀਂ ਨਿਕਲਦਾ ਮੈਂ ਤਾਂ ਭਾਈ ਖੌਰੂ ਪਾਉਂਗਾ, ਤੂੰ ਪਾਈ ਨਾ ਪਾਈ, ਮੇਰਾ ਤਾਂ ਮੈਂ ਤਾਂ ਪਾਉਂਗਾ ਖੌਰੂ।
ਹੈਂ
ਚੱਲ ਚੰਗਾ ਓਏ।
ਚੰਗਾ ਭਾਈ।
ਲੈ ਦੇਖ ਲੈ, ਤੂੰ ਆਂਡਿਆਂ ਨੂੰ ਰੋਂਦਾ ਤੀ, ਇਹ ਵੱਡਾ ਸ਼ਹਿਰ ਕਹਾਉਂਦਾ, ਇਹ ਵੀ ਮਾਂਜਤਾ।
ਹਾਂ ਹਾਂ ਇਹ ਹਾਂ ਇਹ ਤਾਂ ਜਮੀ ਕਮਾਲ ਹੋ ਗਈ ਯਾਰ, ਇਹਦਾ ਬਹੁਤ ਦਿਮਾਗਦਾਰ ਤੀ।
ਦੇਖ ਲੈ।
ਚੱਲ ਮੇਰੇ ਤਾਂ ਬੰਦਾ ਕਹਿ ਦੇ, ਮੈਂ ਤਾਂ ਗੱਲ ਦਿਮਾਗ ਜਿਹਾ ਇਹੋ ਜਿਹੀ ਹੈ ਇਹਦਾ, ਫਿਰ ਵੀ ਪੜ੍ਹਿਆ ਲਿ ਓਏ ਪੜ੍ਹਿਆ ਲਿਖਿਆ ਨਾਲੇ ਚਲੋ ਪਤਾ ਜਿਹਾ ਲੱਗ ਗਿਆ ਹੁਣ ਇਹ ਚੀਜ਼ ਦਾ।
ਹੋਰ ਤੂੰ ਤਾਂ ਆ ਗਿਆ ਚੱਲ ਆਂਡਿਆਂ 'ਚ ਵੀ ਆਂਡੇ ਲਿਆਉਣੇ ਆ। ਹੂੰ ਹੂੰ।
ਇਹਦੇ ਨਾਲ ਵੀ ਹੋ ਗਈ, ਮੇਰੇ ਨਾਲ ਵੀ ਹੋ ਗਈ, ਇੱਕ ਅੱਧੇ ਨਾਲ ਹੋਰ ਇਹਦਾ ਕਰਨਗੇ, ਮੂੰਹ ਪੈ ਜਾਂਦਾ ਬਾਈ।
ਦੇ ਕਈ ਨੂੰ ਕੰਨ ਹੋ ਜਾਣਗੇ।
ਹੋਰ ਤੂੰ ਬਣਾ ਦੇ ਦੀ ਕਿਤੇ ਪੈਸਾ ਪੂਸਾ ਆਇਆ ਜੀਵਨ ਆ ਜੀਵਨ ਵੀ ਜਿਹੜਾ ਨਾਲ ਰਲ ਗਿਆ ਤੇ ਇਹ ਬਸ ਇੱਕੇ ਗੱਲਬਾਤ ਹੋ ਗਈ ਇਹਨਾਂ ਦੀ।
ਹੂੰ, ਫਸ ਫਸ ਜਾਣਗੇ ਉਹ। ਨਾ ਨਾ, ਮੈਂ ਤਾਂ ਹਜੇ ਨਾ। ਹਾਂ,
ਹੁਣ ਸਿੱਖ ਗਏ ਕੰਮ ਯਾਰ ਨਾਲ ਤੀ ਉਹਦੇ ਹੋਗਾ।
ਉਹ ਵੀ ਇਹੋ ਜਿਹੀ ਹੈ। ਅੱਛਾ,
ਅੰਮ੍ਰਿਤ ਨੇ ਮੈਨੂੰ ਉਹਦੀ ਕਹਤਾ, ਕਹਿੰਦਾ ਸਾਡੇ ਘਰੋਂ ਚੱਕ ਲਿਆ, ਕਹਿੰਦਾ ਟਰੇ, ਕਹਿੰਦਾ ਫਰਿੱਜ 'ਚ ਲਾਈ ਪਈ ਆ।
ਦੇਖ ਲੈ ਕਿੱਡਾ ਝੂਠ ਵੱਢਿਆ।
ਫਿਰ ਮੈਂ ਲੈਣ ਵਗ ਗਿਆ, ਉਹਨੇ ਜਦੋਂ ਕਿਹਾ ਬੰਦਾ ਸਾਡੇ, ਕਹਿੰਦਾ ਕਿਹੜੇ ਕੋਈ ਕੁੱਖੜ, ਮੈਂ ਕੀ ਕਹਾਂ ਨਾ ਉਹਦੇ ਨਾਲ ਲੜਨ ਜੋਗਰਾ, ਮੈਂ ਕਿਹਾ ਕਰਕੇ ਤਾਂ ਹੋ ਗਿਆ ਹੁਣ ਇਹ ਕੰਮ।
ਹੂੰ,
ਦੋ ਕੁ ਗੱਲਾਂ ਜੇ ਕਹਿ ਕੇ ਭਾਈ ਮੁੜਿਆ ਆਇਆ, ਫਿਰ ਮੈਂ ਹੋਰ ਕੀ ਕਰਾਂ।
ਗਲਤ ਗੱਲ ਹੈ। ਹੂੰ।
ਆਹ ਗੱਲ ਹੈ ਯਾਰ, ਹੋਰ ਦੱਸ ਕੀ ਬਣੇ ਫਿਰ। ਫਿਰ ਇਹਦੇ ਨਾਲ ਇਹਦੇ ਨਾਲ ਬੜੀ ਕਰੀ ਯਾਰ ਲੱਖੀ ਨਾਲ ਹਨਾ।
ਜੇ ਇਹਨਾਂ ਨੂੰ ਪੁੱਛੇ ਵੀ ਅੱਠ ਅੱਠ ਸੌ ਨਾਲ ਤੁਹਾਡੀ ਉਮਰ ਲੰਘ ਜੂਗੀ, ਵੀ ਅੱਠ ਸੌ ਨਾਲ ਤੁਹਾਡੀ ਉਮਰ ਲੰਘ ਜੂ।
ਹੈਂ ਓਏ ਸੋਚ ਛੋਟੀ ਆ ਓਏ ਲੋਕਾਂ ਦੀ, ਆਹੀ ਤਾਂ ਫਰਕ ਆ।
ਹੂੰ ਹੂੰ
ਚਲ ਇਹ ਗੱਲਾਂ ਨੂੰ ਕੀ ਹੁਣ ਵੱਧ ਕਰ ਲੈ ਘੱਟ ਕਰ ਲੈ ਯਾਰ, ਤਾਂ ਜਿਹੜੀ ਹੋ ਗਈ ਹਵਾ ਗਈ।
ਹੂੰ। ਚੱਲ ਪਰਾਂ ਮਿੱਟੀ ਪਾ, ਗਾਹਾਂ ਬਾਰੇ ਸਿਆਣਾ ਹੋ ਜਾ।
ਹੋਰ ਮਿੱਟੀ ਪਾਉਣੀ ਭੁੱਕਾ ਦੇ ਆਂਡੇ, ਮੇਰੇ ਤਾਂ ਖਾਸੀ ਮਹਿੰਗਾ ਪੈ ਗਿਆ ਸੌਦਾ। ਨਾਲੇ ਅੱਜ ਮੈਂ ਤੇਲ ਮਚਾਇਆ, ਨਾਲੇ ਆਂਡੇ ਨਹੀਂ ਮਿਲੇ, ਉਹ ਕੰਮ ਹੋ ਗਿਆ।
ਹੂੰ। ਹਾਲੇ ਤਾਂ ਤਿੰਨ ਸੌ ਤੀ, ਕੋਈ ਵੱਡਾ ਬਿੱਡ ਨਾ ਛੇੜ ਲਿਆ ਤੈਂ, ਕੋਈ ਵੱਡੀ ਬਿੱਡ ਨਾ ਛੇੜ ਲਿਆ ਤੈਂ
ਹੈਂ ਬਾਈ ਕੀ ਪਤਾ ਹੁਣ, ਜਦੋਂ ਮੈਂ ਤਾਂ ਵਿਸ਼ਵਾਸ ਕਰੀ ਖੜਾ ਸੀ, ਉਹਨਾਂ ਨੇ ਯਾਰ ਕਦੇ ਤੋੜਤਾ।
ਫੇਰ।
ਤਾਂ ਹੀ ਕਹਿੰਦੇ ਨੇ ਸਿਆਣੇ ਭਾਈ ਕਿਸੇ ਤੇ ਕਿਸੇ ਤੇ ਯਕੀਨ ਨਾ ਕਰੋ।
ਹੂੰ। ਕੋਈ ਵੱਡਾ ਸੌਦਾ ਹੁੰਦਾ ਹੋਵੇ ਜੇ।
ਬਾਬਾ ਨਾਨਕ ਨੇ ਕਿਹਾ ਤਾਂ ਹੈਗਾ ਸੀ, ਕਹਿੰਦਾ ਭਾਈ ਠੱਗਿਆ ਠੱਗਿਆ ਨਾ ਭਾਈ ਠੱਗਿਆ ਕਿਉਂ ਜਾਊ, ਕਹਿੰਦਾ ਠੱਗਿਆ ਉਹ ਜਾਊ ਜਿਹੜਾ ਕਿਸੇ ਤੇ ਵਿਸ਼ਵਾਸ ਕਰ ਜੂ।
ਹੂੰ, ਸੱਚੀ ਗੱਲ ਹੈ। ਹੂੰ।
ਆ ਪਿਆ ਠੱਗਿਆ ਸਾਹਮਣੇ ਚਾਨਣ ਹੋਇਆ ਪਿਆ।
ਹਾਂ। ਹੂੰ, ਜਮਾ ਪੱਕਾ।
ਅਗਲਾ ਭਾਈ ਕੀ ਕਰਾਂਗੇ ਹੁਣ ਤਾਂ ਸੱਚੇ ਭਲੀ ਆ।
ਹੂੰ।
ਚਲੋ ਛੱਡ ਪਰਾਂ ਹੁਣ ਇਹ ਗੱਲਾਂ 'ਚ ਤਾਂ ਕੋਈ ਤੰਤੇ ਨਹੀਂ ਕਿੰਨੀ ਕਰੀ ਆ।
ਹਾਂ, ਜਿਹੜੀ ਬਣ ਗਈ ਬਣ ਗਈ,
ਹੋਰ ਐਵੇਂ ਕਿਸੇ ਦੇ ਮੈਲ ਤੋਂ ਹੀ ਜਾਂਦੇ ਆ ਯਾਰ, ਜਿਹੜੀ ਬਣ ਗਈ ਹੁਣ ਅੱਗੇ ਤੋਂ ਸਿਆਣੇ ਹੋ ਗਏ, ਐ ਅੱਗੇ ਤੋਂ ਕਿਸੇ ਨੂੰ ਪੈਸਾ ਨਾ ਦੇਵੇ।
ਕੋਈ ਫਾਇਦਾ ਨਹੀਂ। ਹਾਂ, ਕੰਨ ਹੋ ਗਏ।
ਹਾਂ ਕੰਨ ਹੋ ਗਏ ਸਟਾਪ।
ਹੂੰ।
ਹਲੋ ਓਏ।
ਹੋਰ ਫਿਰ ਸੋਨੇ ਤੜਕੇ ਕੀ ਕਰੇਗਾ?
ਤੜਕੇ ਯਾਰ ਊਂ ਤਾਂ ਬੇਲੀ ਤੀਗਾ, ਦੋ ਕੁ ਕਿੱਲਿਆਂ ਚ ਰੇਹ ਪਾਉਣ ਵਾਲਾ ਤੀਗਾ, ਕਣੀਆਂ ਪੈ ਗਈਆਂ ਨਾ, ਜੇ ਮੌਸਮ ਸਾਫ਼ ਹੋਇਆ ਤਾਂ ਰੇਹ ਪਾਵਾਂਗੇ।
ਹੂੰ ਹੂੰ ਉਹ ਤੂੰ ਛੱਡ ਪਰਾਂ ਰੇ ਨੂੰ ਸੋਨੇ, ਤੂੰ ਮੇਰੀ ਗੱਲ ਮੰਨ ਲਾ।
ਹਾਂ।
ਦੇਖ ਸਾਰੀ ਦੁਨੀਆ ਜਾਂਦੀ ਆ ਹਨਾ, ਆਪਾਂ ਦੋ ਦਿਨ ਯਾਰ ਉੱਥੇ ਜਾ ਆਉਂਦੇ ਆ ਖਨੌਰੀ ਯਾਰ, ਹੋਰ ਧਰਨੇ ਚ।
ਅੱਛਾ। ਖਨੌਰੀ। ਚੱਲ ਫਿਰ ਰੇਹ ਆ ਕੇ ਪ- ਪਾ ਲਾਂਗੇ।
ਐਂ ਦੱਸ, ਜਦੋਂ ਹੁਣ ਆਪਾਂ ਨੂੰ ਉੱਥੇ ਹੱਕ ਹੀ ਨਾ ਮਿਲੇ ਫਿਰ ਪਰ ਇਹ ਕੱਚ ਪਾਵੇਂਗਾ ਤੂੰ ਭਲਾ?
ਹੂੰ। ਨਾ ਉਹਦਾ ਗੱਲ ਤੇਰੀ ਸਹੀ ਹੈ, ਉੱਥੇ ਵੀ ਜ਼ਰੂਰੀ ਹੈ ਜਾਣਾ।
ਹੈਂ, ਉਹੀ ਤਾਂ ਜਿਹੜਾ ਆਪਾਂ ਕਿਸਾਨ ਦੇ ਨਾਲ ਕਿਸਾਨ ਦੇ ਨਾਲ ਖੜੇ ਜਦੋਂ ਹੋਰ ਜੇ ਉੱਥੇ ਦਾ ਯਾਰ ਜ਼ਰੂਰ ਹੈ ਇਕੱਠ ਦਾ।
ਨਾ ਬਕ ਚੱਲਾਂਗੇ ਤੜਕੇ।
ਉਹ ਦੇਖਿਆ ਵਿਚਾਰਾ ਮਰਨ ਵਕਤ ਤੇ ਬੈਠਾ, ਆਪਣੇ ਵਾਸਤੇ ਹੀ ਬੈਠਾ ਉਹ, ਉਹ ਕਿਹੜਾ ਆਪਦੇ ਵਾਸਤੇ ਬੈਠਾ?
ਹਾਂ ਪਿਆ।
ਹਾਂ,
ਸਵੇਰੇ ਆਪਾਂ ਪੱਕਾ ਚੱਲਾਂਗੇ, ਦੋ ਚਾਰ ਦਿਨ ਲਾ ਕੇ ਆਵਾਂਗੇ।
ਪਹਿਲਾਂ ਪਹਿਲਾਂ ਜਾ ਕੇ ਆਏ ਤੂੰ?
ਪਹਿਲਾਂ ਮੈਂ ਇੱਕ ਰਾਤ ਲਾ ਕੇ ਆਇਆ ਸੀਗਾ।
ਅੱਛਾ।
ਹਾਂ, ਜਦੋਂ ਪਹਿਰੇ ਲੱਗਦੇ ਹੁੰਦੇ ਤੇ ਉੱਥੇ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਪਹਿਰੇ ਅੱਡ ਅੱਡ ਹੁੰਦੇ ਤੇ ਉਦੋਂ ਜਾ ਕੇ ਆਇਆ ਤੀ ਮੈਂ, ਰਾਤ ਲਾ ਕੇ ਆਇਆ ਤੀ।
ਹਾਂ। ਅੱਛਾ ਅੱਛਾ,
ਉਦੋਂ ਗਏ ਤੇ ਆਪਣੇ ਅੱਠ ਨੌ ਮੁੰਡੇ ਗਏ ਤੇ ਰਾਤ ਨੂੰ ਗੱਡੀ 'ਚ, ਸਵੇਰੀ ਵਾਪਸ ਆ ਗਏ ਤੇ।
ਠੀਕ ਹੈ। ਹੂੰ
ਤੇ ਹੁਣ ਤੇਰੇ ਨਾਲ ਵਾਅਦਾ ਹੋ ਗਿਆ, ਰੇਹ ਚਾਹੇ ਦੋ ਦਿਨ ਲੇਟ ਹੋ ਜੇ, ਪਰ ਆਪਾਂ ਉੱਥੇ ਖਨੌਰੀ ਧਰਨੇ ਤੇ ਜਾਵਾਂਗੇ।
ਹੂੰ ਹੂੰ ਉਹ ਇੱਕ ਦੇਖ ਲੈ ਯਾਰ ਹਨਾ, ਬੰਦੇ ਦੀ ਯਾਰ ਕੁਰਬਾਨੀ ਹੈ।
ਹੂੰ। ਹੋਰ।
ਕੋਈ ਤਾਂ ਆਪਦੇ ਵਾਸਤੇ ਮਰਦਾ, ਕੋਈ ਆਪਦੇ ਜਵਾਕਾਂ ਵਾਸਤੇ ਮਰਦਾ ਹੈ, ਉਹ ਆਪਣੇ ਸਾਰਿਆਂ ਵਾਸਤੇ ਹੀ ਮਰਦਾ ਵਿਚਾਰਾ ਇਕੱਲਾ ਜਾਣਾ ਹਨਾ।
ਹੂੰ, ਆਪਾਂ ਤੋਂ ਇੱਕ ਰਾਤ ਨਹੀਂ। ਹੂੰ।
ਨਾਲੇ ਵਿੱਚ ਲੋਕ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਓਏ ਆ ਵੀ ਹੈ, ਆਪਣੀ ਏਕਤਾ ਬਣਦੀ ਨਹੀਂ ਤਾਂ ਹੀ ਹੱਲ ਨਹੀਂ ਹੁੰਦਾ।
ਲੋਕਾਂ ਦਾ। ਹੂੰ
ਏਕਤਾ ਬਣਾਓ ਮੁੱਠੀ। ਹੁਣ ਜੇ ਆਪਾਂ ਹੀ ਕਹੀ ਗਏ ਮੈਂ ਤਾਂ ਰੇਖ ਨਿਉ, ਮੈਂ ਤਾਂ ਕੱਲ ਨੂੰ ਐਂ ਕਰੂੰ, ਫਿਰ ਉੱਥੇ ਇਕੱਠ ਕਿਵੇਂ ਹੋਊ ਆਪਣੀ?
ਹੂੰ। ਪਤਾ ਕੀ ਹੈ, ਚਾਰ ਜਾਣੇ ਚੰਗਾ ਕਹਿਣ ਵਾਲੇ ਹੁੰਦੇ ਨੇ, ਚਾਰ ਜਾਣੇ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਇਹ ਤਾਂ ਐਂ ਚੱਲੀ ਜਾਂਦਾ ਹੁੰਦਾ।
ਹੈਂ ਹੂੰ ਹੂੰ ਹੈਗਾ। ਨਹੀਂ ਯਾਰ ਜੇ ਜਾਵਾਂ ਆਵਾਂਗੇ ਦੇਖ ਸੋਨੇ ਬਣੂਗਾ ਤਾਂ ਯਾਰ ਫੇਰ ਏ।
ਆਪਾਂ ਚੱਲਾਂਗੇ ਨਾ, ਉਹਦਾ ਫਰਕ ਪੈਂਦਾ ਹੈ।
ਹੁਣ ਜੇ ਤੈਂ ਕਹਤਾ ਮੈਨੂੰ ਅੱਜ ਦੇਖ ਕੱਲ ਨੂੰ ਆਪਾਂ ਦੋ ਜਣੇ ਵਧ ਜਾਂਗੇ, ਦੋ ਆਪਾਂ ਕੱਲ ਨੂੰ ਹੋਰ ਲੈ ਕੇ ਜਾਵਾਂਗੇ, ਚਾਰ ਜਣੇ ਹੋ ਗਏ।
ਹੂੰ। ਹਾਂ।
ਆਪਾਂ ਨੂੰ ਚਾਰ ਨੂੰ ਦੇਖ ਕੇ ਅਗਲਾ ਕਹਿੰਦਾ ਚਾਰ ਜਣੇ ਜਾਂਦੇ ਨੇ, ਨਾਲੇ ਬਾਗ ਚੱਲਦੇ ਆਂ, ਦਸ ਬਾਰਾਂ ਬੰਦੇ ਹੋ ਜਾਂਗੇ ਆਪਾਂ।
ਹੂੰ। ਨਾ ਹੋਰ ਪੁੱਛ ਲਾਂਗੇ, ਇੱਕ ਦੋ ਨੂੰ ਹੋਰ ਪੁੱਛ ਲਾਂਗੇ, ਦਲੇਲ ਹੋਰਾਂ ਨੂੰ ਪੁੱਛ ਲਾਂਗੇ, ਧੰਨੇ ਨੂੰ ਪੁੱਛ ਲਾਂਗੇ, ਕਈ ਜਾਣੇ ਨੂੰ ਲੈ ਚੱਲਾਂਗੇ, ਗੱਡੀ ਲੈ ਚੱਲਾਂਗੇ।
ਹੋਰ ਹੈਂ ਹੋਰ ਚੱਲ ਚੱਲਾਂਗੇ ਆਪਾਂ। ਚੱਲ ਠੀਕ ਹੈ ਫਿਰ, ਉਹ ਠੰਡ ਜੀ ਹੋ ਗਈ ਆ ਯਾਰ, ਪਈਏ ਫਿਰ।
ਚੱਲ ਚੰਗਾ ਪੈਨੇ ਹੋਰ।
ਹੋਰ ਇਹ ਤਾਂ ਪੈਨ ਚੱਲੀ ਫਿਰ ਤੜਕੇ।
ਨੌ ਵੱਜ ਗਏ। ਤੜਕੇ ਤੈਨੂੰ ਕਹਿ ਤਾ ਨਹੀਂ ਚੱਲਾਂਗੇ ਆਪਾਂ ਨੌ ਕੁ ਵਜੇ।
ਹੋਰ ਰੇ ਰੂ ਨੂੰ ਛੱਡ, ਮੈਂ ਖੜ ਪਿਆ ਤੂੰ ਤੇਰੇ ਨਾਲ, ਓਏ ਕੁਛ ਨਹੀਂ ਹੁੰਦਾ।
ਚੱਲ ਚੰਗਾ ਫਿਰ,
ਆਹੋ ਚਾਰ ਦਿਨ ਲਾ ਆਵਾਂਗੇ।
ਚੰਗਾ।
ਚੰਗਾ ਭਾਈ, ਓਕੇ। ਫੇਰ।